ਜਦੋਂ ਦੀ ਤੁਹਾਡੀ ਸਰਕਾਰ ਆਈ ਹੈ ਤਾਂ ਇੱਕ ਚੀਜ਼ ਤੇ ਹੀ ਸਭ ਤੋਂ ਜ਼ਿਆਦਾ ਫੋਕਸ ਰਿਹਾ ਕਿ ਲੋਕਾਂ ਨੂੰ ਸਸਤੀ ਰੇਤ, ਸਸਤੀ ਬਜਰੀ ਜਿਹੜੇ ਆਪਣਾ ਘਰ ਬਣਾਉਣਾ ਚਾਹੁੰਦੇ ਨੇ ਉਹਨਾਂ ਘਰਾਂ ਤੱਕ ਪਹੁੰਚਦੀ ਹੋਵੇ। ਤੁਸੀਂ ਕੀ ਸਮਝਦੇ ਹੋ, ਮਹਿਕਮਾ ਭਾਵੇਂ ਤੁਹਾਡੇ ਕੋਲ ਹੁਣੇ ਆਇਆ ਪਰ ਤੁਸੀਂ ਸਰਕਾਰ ਦਾ ਹਿੱਸਾ ਲੰਮੇ ਸਮੇਂ ਤੋਂ, ਕੈਬਨਿਟ ਦਾ ਹਿੱਸਾ ਲੰਮੇ ਸਮੇਂ ਤੋਂ, ਕਿੱਥੋਂ ਤੱਕ ਉਸ ਚੀਜ਼ ਨੂੰ ਤੁਸੀਂ ਅਪਰੋਚ ਕਰ ਪਾਏ ਹੋ? ਕੀ ਅੱਜ ਦਾਅਵਾ ਕਰਨ ਲਈ ਤੁਸੀਂ ਠੋਕ ਕੇ ਕਹਿੰਦੇ ਹੋ ਇਹ ਗੱਲ ਕਿ ਹਾਂਜੀ ਅਸੀਂ ਪਹੁੰਚਦੀ ਕੀਤੀ ਹੈ?
ਦੇਖੋ, ਬਿਲਕੁਲ ਜਾਇਜ਼ ਹੈ ਇਹ, ਕਿਉਂਕਿ ਸਾਡੇ ਮੰਤਰੀ ਜਿਹੜੇ ਰਹੇ ਆ ਉਹਨਾਂ ਨੇ ਕਦੇ ਵੀ ਇਸ ਚੀਜ਼ ਨੂੰ ਬੜਾਵਾ ਨਹੀਂ ਦਿੱਤਾ ਕਿ ਉੱਥੋਂ ਹਿੱਸੇ ਲਏ ਜਾਣ।
ਹੂੰ ਹੂੰ ਠੀਕ ਹੈ।
ਉਹਨਾਂ ਜਿੰਨੀਆਂ ਵੀ ਜਾਇਜ਼ ਜਿਹੜੀਆਂ ਮਾਈਨ, ਜਿਹੜੀਆਂ ਚਾਹੇ ਪਬਲਿਕ ਮਾਈਨ ਹੋਣ ਜਾਂ ਕਮਰਸ਼ੀਅਲ ਹੋਣ, ਜਿੰਨੀਆਂ ਅਲਾਟ ਕੀਤੀਆਂ ਉਹਨਾਂ ਚੋਂ ਹੀ ਜਿਹੜੀ ਜਿਹੜਾ ਹੈਗਾ ਉਹ ਉਹਨਾਂ ਚੋਂ ਰੇਤਾ ਕੱਢਿਆ ਜਾਂਦਾ ਰਿਹਾ।
ਹੂੰ ਠੀਕ ਹੈ।
ਕਿਉਂਕਿ ਪਿਛਲੇ ਸਮੇਂ ਦਰਮਿਆਨ ਜਿਹੜਾ ਬਾਰਿਸ਼ਾਂ ਹੋਈਆਂ ਨੇ ਉਹਨਾਂ ਨਾਲ ਵੀ ਕੰਮ ਦੇ ਵਿੱਚ ਖੜੋਤ ਆਈ ਹੈ।
ਹੂੰ
ਔਰ ਜੇ ਅਸੀਂ ਪਬਲਿਕ ਮਾਈਨ ਦੀ ਗੱਲ ਕਰੀਏ, ਜਿਹੜੀਆਂ ਖੱਡਾਂ ਨੇ ਉਹਨਾਂ ਚੋਂ ਸੱਠ ਦੇ ਵਿੱਚੋਂ ਅਸੀਂ ਜਿਹੜੀਆਂ ਸਤਾਰਾਂ ਦੇ ਕਰੀਬ ਜਿਹੜੀਆਂ ਉਹ ਚੱਲ ਰਹੀਆਂ ਨੇ ਔਰ ਸੋਲਾਂ ਨੇ ਜਿਹੜੀਆਂ ਉਹ ਲਗਭਗ ਤਿਆਰ ਨੇ, ਜਿਹੜੀਆਂ ਦੋ ਚਾਰ ਦਿਨ ਦੇ ਵਿੱਚ ਜਾਂ ਇਸ ਮਹੀਨੇ ਦੇ ਵਿੱਚ ਉਹ ਹੋ ਜਾਣਗੀਆਂ।
ਹੂੰ
ਹੂੰ
ਔਰ ਜਿਹੜੀਆਂ ਕਮਰਸ਼ੀਅਲ ਮਾਈਨ ਨੇ ਉਹਨਾਂ ਦੇ ਵਿੱਚ ਚਾਲੀ ਦੇ ਵਿੱਚੋਂ ਇਕੱਤੀ ਦੀ ਜਿਹੜੀ ਆਕਸ਼ਨ ਆਲਰੇਡੀ ਹੋ ਚੁੱਕੀ ਆ ਔਰ ਇੱਕੀ ਦੇ ਨੇੜੇ ਤੇੜੇ ਜਿਹੜੀਆਂ ਮਾਈਨ ਨੇ ਉਹ ਚੱਲ ਰਹੀਆਂ ਨੇ।
ਹੂੰ ਹੂੰ
ਉਹਦੇ 'ਚ ਵੀ ਸਾਨੂੰ ਕਈ ਚੀਜ਼ਾਂ ਦਾ ਖਿਆਲ ਰੱਖਣਾ ਪੈਂਦਾ, ਵਾਤਾਵਰਨ ਦਾ ਵੀ ਖਿਆਲ ਰੱਖਣਾ ਪੈਂਦਾ ਔਰ ਉਹਦੇ ਨਾਲ ਐਨਜੀਟੀ ਦੀਆਂ ਜਿਹੜੀ ਗਾਈਡਲਾਈਨ ਨੇ ਉਹਨਾਂ ਦਾ ਵੀ ਸਾਨੂੰ ਖਿਆਲ ਰੱਖਣਾ ਪੈਂਦਾ।
ਹੂੰ
ਹੂੰ
ਸੋ ਇਸ ਕਰਕੇ ਸਾਡੀ ਕੋਸ਼ਿਸ਼ ਹਮੇਸ਼ਾ ਇਹ ਹੁੰਦੀ ਹੈ ਕਿ ਅਸੀਂ ਵਾਤਾਵਰਨ ਨੂੰ ਵੀ ਬਚਾ ਕੇ ਰੱਖੀਏ ਔਰ ਲੋਕਾਂ ਵਾਸਤੇ ਬਹੁਤ ਜ਼ਰੂਰੀ ਹੈ, ਆਮ ਪਬਲਿਕ ਵਾਸਤੇ ਬਹੁਤ ਜ਼ਰੂਰੀ ਹੈ ਕਿ ਉਹਨਾਂ ਨੂੰ ਰੇਤ ਹੈ ਜਿਹੜਾ ਉਹ ਵੀ ਸਹੀ ਰੇਟ ਤੇ ਜਿਹੜਾ ਮੁਹੱਈਆ ਹੋ ਸਕੇ।
ਹੂੰ
ਹੂੰ
ਉਹਦੇ ਲਈ ਅਸੀਂ ਲਗਾਤਾਰ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਸਾਹਿਬ ਦੀ ਸਰਕਾਰ ਹੈ ਜਿਹੜੀ ਉਹ ਲਗਾਤਾਰ ਲੱਗੀ ਹੋਈ ਹੈ। ਔਰ ਮੈਂ ਤੁਹਾਡੇ ਨਾਲ ਵਾਅਦਾ ਵੀ ਕਰਦਾ ਕਿ ਆਉਣ ਵਾਲੇ ਇੱਕ ਦੋ ਮਹੀਨਿਆਂ ਦੇ ਵਿੱਚ ਵਿੱਚ ਹੀ ਤੁਸੀਂ ਹੋਰ ਵੀ ਦੇਖੋਗੇ ਕਿ ਰੇਤ ਦਾ ਜਿਹੜਾ ਰੇਟ ਹੈ ਉਹ
ਜੀ
ਹੂੰ
'ਚ ਹੋਰ ਵੀ ਜਿਹੜੀ ਖੜੋਤ ਆਊਗੀ।
ਕਿਉਂਕਿ ਦੋ ਚੈਲੰਜਸ ਨੇ, ਇੱਕ ਤੇ ਇਹ ਹੈ ਕਿ ਲੋਕਾਂ ਨੂੰ ਸਸਤੀ ਰੇਤ ਮਿਲੇ ਔਰ ਦੂਸਰਾ ਇਹ ਹੈ ਕਿ ਸਰਕਾਰ ਦਾ ਵੀ ਰੈਵਨਿਊ ਘੱਟ ਨਾ ਹੋਵੇ। ਸੋ ਤੁਸੀਂ ਕੋਈ ਕੋਈ ਫਿਗਰ ਆਊਟ ਕਰ ਸਕਦੇ ਹੋ ਕਿ ਹੁਣ ਤੱਕ ਜੇ ਸਰਕਾਰ ਕੋਲ ਵੀ ਰੈਵਨਿਊ ਆਇਆ ਤਾਂ ਕਿੰਨਾ ਕੁ ਆਇਆ?
ਦੇਖੋ, ਮੈਨੂੰ ਹਜੇ ਮਹਿਜ ਹਫ਼ਤੇ ਹੀ ਹੋਇਆ ਸੰਭਾਲੇ ਨੂੰ, ਸੋ ਇਹ ਤੇ ਅਸੀਂ ਪਹਿਲਾਂ ਫੋਕਸ ਕਰ ਰਹੇ ਹਾਂ ਕਿਉਂਕਿ ਜਿਹੜੇ ਵੱਖ-ਵੱਖ ਜਿਹੜੇ ਜਿਵੇਂ ਮਾਈਨਿੰਗ ਵਾਲੇ ਆ ਉਹਨਾਂ ਨੂੰ ਵੀ ਪੁੱਛਿਆ ਕਿ ਉਹਨਾਂ ਦੀਆਂ ਕੀ ਮੁਸੀਬਤਾਂ ਨੇ।
ਹੂੰ ਹੂੰ
ਉਹਨਾਂ ਨੂੰ ਸਾਰਿਆਂ ਨਾਲ ਅਲੱਗ-ਅਲੱਗ, ਚਾਹੇ ਮਾਈਨਿੰਗ ਵਾਲੇ ਨੇ ਜਾਂ ਕ੍ਰੈਸ਼ਰ ਵਾਲੇ ਨੇ ਜਾਂ ਪਬਲਿਕ ਜਿਹੜੀਆਂ ਖੱਡਾਂ ਚੱਲਦੀਆਂ ਨੇ, ਉਹਨਾਂ ਤੇ ਕੀ ਕੀ ਸਮੱਸਿਆਵਾਂ ਕੀ ਨੇ ਸਭ ਤੋਂ ਪਹਿਲਾਂ ਚ ਵੀ ਕਿਉਂ ਲੋਕ ਇਹ ਕਿਉਂ ਕਹਿੰਦੇ ਨੇ ਕਿ ਰੇਤਾ ਮਹਿੰਗਾ ਤੇ ਕੀ ਕਾਰਨ ਕੀ ਆ, ਉਹ ਡੂੰਘਾਈ ਤੱਕ ਜਾ ਕੇ ਅਸੀਂ ਸਾਡੀ ਕੋਸ਼ਿਸ਼ ਹੈ ਕਿ ਅਸੀਂ ਉਹਨੂੰ ਜਿਹੜਾ ਇੰਪਲੀਮੈਂਟ ਕਰੀਏ ਜੋ ਅਸੀਂ ਕਰਨਾ ਚਾਹੁੰਦੇ ਹਾਂ ਕਿ ਲੋਕਾਂ ਨੂੰ ਹਕੀਕਤ ਦੇ ਵਿੱਚ, ਕਾਗਜ਼ੀ ਨਾ, ਹਕੀਕਤ ਦੇ ਵਿੱਚ ਅਸੀਂ ਸਹੀ ਰੇਟ ਤੇ
ਹੂੰ ਠੀਕ ਹੈ। ਹੂੰ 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 ਹੂੰ
ਠੀਕ ਹੈ
ਨਹੀਂ, ਤੁਸੀਂ
ਜਿਹੜਾ।
ਜੀ।
ਤੁਸੀਂ ਕੋਸ਼ਿਸ਼ ਬਹੁਤ ਕਰਦੇ ਹੋ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਸਰਕਾਰ ਨੇ ਪਿਛਲੇ ਸਮੇਂ ਦੇ ਵਿੱਚ ਬਹੁਤ ਕੋਸ਼ਿਸ਼ਾਂ ਕੀਤੀਆਂ ਨੇ, ਪਰ ਉਸ ਟਾਰਗੇਟ ਨੂੰ ਮੀਟ ਕਿਉਂ ਨਹੀਂ ਕਰ ਪਾ ਰਹੇ? ਮਤਲਬ ਉਸ ਦੇ ਵਿੱਚ ਦਿੱਕਤ ਆਉਂਦੀ ਕਿੱਥੇ ਹੈ?
ਕਿਉਂ ਰੇਤਾ ਸਸਤਾ ਉਸ ਲੈਵਲ ਤੇ ਸਰਕਾਰ ਦੇ ਸਖਤ ਆਦੇਸ਼ਾਂ ਤੋਂ ਬਾਅਦ ਵੀ, ਦਾਅਵਿਆਂ ਤੋਂ ਬਾਅਦ ਵੀ ਉਹਦੇ 'ਚ ਮਿਸਮੈਚ ਰਹਿ ਜਾਂਦਾ ਹੈ, ਕਿਉਂ ਰਹਿ ਜਾਂਦਾ ਹੈ?
ਨਹੀਂ, ਦੇਖੋ, ਇੱਕ ਤਾਂ ਇਹਦੇ ਵਿੱਚ ਚੈਨਲ ਕਈ ਬਣ ਜਾਂਦੇ ਨੇ।
ਹੂੰ ਹੂੰ ਹੂੰ
ਸਭ ਤੋਂ ਪਹਿਲਾਂ ਚ ਇੱਕ ਇੱਕ ਉੱਥੋਂ ਚੱਕ ਕੇ ਲੈ ਕੇ ਆ ਰਹੇ ਨੇ, ਗਾਹਾਂ ਉਹਨਾਂ ਨੇ ਕਿਸੇ ਸ਼ਾਪ ਤੇ ਤਾਰਿਆ, ਉਹਨਾਂ ਨੇ ਫਿਰ ਗਾਹਾਂ ਵੇਚਣਾ, ਉਹਦੇ ਨਾਲ ਵੀ ਵਿੱਚ ਜਿਹੜਾ ਪੰਜ ਸੱਤ ਰੁਪਏ ਦਾ ਜਿਹੜਾ ਉਹਦੇ ਵਿੱਚ ਫਰਕ ਪੈ ਜਾਂਦਾ, ਹਾਂ, ਗੈਪ ਆ ਜਾਂਦਾ।
ਹੂੰ ਠੀਕ ਹੈ, ਗੈਪ ਆ ਜਾਂਦਾ। ਹੂੰ ਹੂੰ
ਪਰ ਹੁਣ ਅਸੀਂ ਜਿਹੜੀ ਡੀਸਿਲਟਿੰਗ ਜਿਹੜੀ ਆ ਪਿੱਛੇ ਬਰਸਾਤ ਹੋਈ ਆ, ਉਹਦੇ 'ਚ ਵੀ ਬਹੁਤ ਸਾਰਾ ਰੇਤਾ ਆਇਆ, ਉਹ ਵੀ ਅਸੀਂ ਜਿਹੜੀਆਂ ਹੈਗੀਆਂ ਸ਼ੁਰੂ ਕਰਵਾ ਰਹੇ ਹਾਂਗੇ ਔਰ ਆਉਣ ਵਾਲੇ ਤੁਸੀਂ ਮਹਿਜ ਮਹੀਨੇ ਡੇਢ ਮਹੀਨੇ 'ਚ ਹੀ ਦੇਖੋਗੇ, ਤੁਹਾਨੂੰ ਫਰਕ ਦਿਖਣ ਲੱਗੂਗਾ।
ਹੂੰ ਹੂੰ ਹੂੰ
ਔਰ ਜਿੱਥੇ ਰੈਵਨਿਊ ਦੀ ਗੱਲ ਹੈ, ਇੰਨਾ ਮੈਂ ਤੁਹਾਡੇ ਨਾਲ ਵਾਅਦਾ ਕਹਿਣਾ ਕਿ ਜਿੰਨਾ ਪਿਛਲੀਆਂ ਸਰਕਾਰਾਂ ਦਰਮਿਆਨ ਰੈਵਨਿਊ ਸੀਗਾ,
ਜੀ।
ਹੂੰ
ਉਸ ਤੋਂ ਦੁੱਗਣੇ ਤੋਂ ਵਧਾ ਕੇ ਜਿਹੜਾ ਰੈਵਨਿਊ ਆ ਰਿਹਾ, ਉਹਨੂੰ ਆਉਣ ਵਾਲੇ ਸਮੇਂ 'ਚ ਹੋਰ ਵੀ ਰੈਵਨਿਊ ਆ ਜਿਹੜਾ ਉਹਦਾ ਵਧੂ।
ਹੂੰ ਠੀਕ। ਮੈਂ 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 ਦੋ ਤਿੰਨ ਚੀਜ਼ਾਂ ਪੁੱਛਦਾ। ਇੱਕ ਤਾਂ ਗੱਲ ਇਹ ਹੈ ਕਿ ਮੰਤਰੀ ਜੀ, ਜਿਹੜਾ ਕਮਾਊ ਪੁੱਤ ਹੈ ਮਾਈਨਿੰਗ ਵਿਭਾਗ ਪੰਜਾਬ ਸਰਕਾਰ ਦਾ, ਇਹ ਤੁਸੀਂ ਮੰਨਦੇ ਹੋ ਖਜ਼ਾਨੇ ਦਾ। ਤੇ ਦੂਜੀ ਗੱਲ ਇਹ ਹੈ ਕਿ ਮਾਈਨਿੰਗ ਵਿਭਾਗ ਹਮੇਸ਼ਾ ਤੋਂ ਚਰਚਾ ਦੇ ਵਿੱਚ ਬਹੁਤ ਰਿਹਾ। ਪੁਆਇੰਟ ਤੀਜਾ ਇਹ ਹੈ ਕਿ ਪਿਛਲੇ ਇੱਕ ਡੇਢ ਸਾਲ ਦੇ ਵਿੱਚ ਹਰਜੋਤ ਬੈਂਸ, ਮੀਤ ਹੇਅਰ ਤੋਂ ਹੁੰਦਾ ਹੋਇਆ ਡਿਪਾਰਟਮੈਂਟ ਤੁਹਾਡੇ ਕੋਲ ਪਹੁੰਚਿਆ। ਸਮਝਦੇ ਹੋ ਕਿ ਇਹ ਤਾਂ ਕੰਡਿਆਂ ਵਾਲਾ ਤਾਜ ਹੈ ਜਿਹੜਾ ਮਾਈਨਿੰਗ ਵਾਲਾ ਜਿਹਦੇ ਸਿਰ ਦੇ ਉੱਤੇ ਰੱਖ ਦਿੱਤਾ ਜਾਂਦਾ, ਪ੍ਰੈਸ਼ਰ ਉਸ ਤਰੀਕੇ ਦਾ ਹੁੰਦਾ?
ਦੇਖੋ, ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਸਾਡੇ ਮੁੱਖ ਮੰਤਰੀ ਸਾਹਿਬ ਦਾ, ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟਾਇਆ।
ਹੂੰ
ਔਰ ਅਸੀਂ ਤਾਂ ਖਤਰੋਂ ਕੇ ਖਿਲਾੜੀ ਹਾਂ, ਜਿੰਨਾ ਖਤਰਾ ਉਹ ਚੱਲਾਂਗੇ ਤੇ ਦੇਖਾਂ ਕੀ ਬਣਦਾ, ਕੀ ਗੱਲਬਾਤ ਹੈ।
ਅੱਛਾ, ਖਤਰਾ ਕਿਹੜਾ ਹੈ?
ਨਹੀਂ, ਦੇਖੋ, ਮਾਈਨਿੰਗ ਦਾ ਜਦੋਂ ਵੀ ਹੁੰਦਾ, ਸਾਡੀ ਸਰਕਾਰ 'ਚ ਕੋਈ ਪੁੱਠਾ ਸਿੱਧਾ ਕਿਸੇ ਨੇ ਨਹੀਂ ਕੀਤਾ।
ਹੂੰ
ਪਿਛਲੀਆਂ ਸਰਕਾਰਾਂ 'ਚ ਜਿੰਨਾ ਵੀ ਹੁੰਦਾ ਰਿਹਾ, ਸਭ ਨੇ ਆਪਦੀਆਂ ਜੇਬਾਂ ਭਰੀਆਂ ਨੇ। ਸਾਡੀ ਕੋਸ਼ਿਸ਼ ਹੈ ਅਸੀਂ ਜੋ ਵੀ ਕਰਾਂਗੇ ਪੰਜਾਬ ਦੇ ਲੋਕਾਂ ਲਈ ਕਰਾਂਗੇ, ਪੰਜਾਬ ਲੋਕਾਂ ਦੇ ਹਿੱਤ ਲਈ ਕਰਾਂਗੇ।
ਜੀ। ਹੂੰ ਚਲੋ ਮੈਂ ਇੱਕ ਇੱਕ ਛੋਟਾ ਜਿਹਾ ਅੰਕੜਾ ਤੁਹਾਡੇ ਸਾਹਮਣੇ ਰੱਖਦਾ।
ਸੋ ਅਸੀਂ ਆਪਦੇ ਉਸ ਨੂੰ ਕਦੇ ਪਹਿਲ ਨਹੀਂ।
ਇਨਫੈਕਟ ਤੁਸੀਂ ਆਲਰੇਡੀ ਕਹਿ ਚੁੱਕੇ ਹੋ ਕਿ ਤੁਸੀਂ ਰੀਸੈਂਟਲੀ ਹੁਣੀ ਦਸ ਪੰਦਰਾਂ ਦਿਨ ਪਹਿਲਾਂ ਇਹ ਪੂਰਾ ਡਿਪਾਰਟਮੈਂਟ ਸੰਭਾਲਿਆ। ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਜਿਹੜਾ ਮਾਈਨਿੰਗ ਦਾ ਰੈਵਨਿਊ ਸੀ ਉਹ ਕਰੀਬ ਇੱਕ ਹਜ਼ਾਰ ਬਿਆਸੀ ਕਰੋੜ ਦਾ ਸੀ। ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਜਦੋਂ ਅਕਾਲੀ ਦਲ ਦੀ ਸਰਕਾਰ ਪੰਜਾਬ ਦੇ ਵਿੱਚ ਰਹੀ ਹੈ, ਉਸ ਟਾਈਮ ਜੇ ਮੈਂ ਗਲਤ ਨਹੀਂ ਤਾਂ ਛੇ ਸਾਢੇ ਛੇ ਸੌ ਕਰੋੜ ਸੀ। ਅੱਛਾ, ਜਦੋਂ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਤੱਕ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਉਸ ਟਾਈਮ ਸਿਰਫ ਬਵੰਜਾ ਕਰੋੜ ਦੇ ਆਸ-ਪਾਸ ਸੀ। ਕਿ Chetan singh jauramajra, ਮੈਂ ਹੋਰ ਪੁੱਛਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦੋ ਹਜ਼ਾਰ ਬਾਈ ਤੋਂ ਦੋ ਹਜ਼ਾਰ ਸਤਾਈ ਤੱਕ ਦਾ ਕੋਈ ਟਾਰਗੇਟ ਰੱਖਿਆ ਹੋਇਆ ਕਿ ਇੰਨਾ ਸਾਡੇ ਕੋਲ ਰੈਵਨਿਊ ਮਾਈਨਿੰਗ ਦੇ ਜ਼ਰੀਏ ਆ ਸਕਦਾ ਹੈ? ਮੈਂ ਇੱਕ ਹੋਰ ਐਡ ਕਰ ਦਵਾਂ ਕਿ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੇ ਤੁਹਾਡੇ ਤੋਂ ਪਹਿਲਾਂ ਮਿਨਿਸਟਰ ਰਹੇ ਨੇ ਮਾਈਨਿੰਗ ਦੇ, ਉਹ ਜ਼ਿਕਰ ਕਰਦੇ ਸੀ ਕਿ ਸੱਤ ਹਜ਼ਾਰ ਕਰੋੜ ਰੁਪਏ ਦੀ ਚੋਰੀ ਹੋ ਗਈ ਪਿਛਲੇ ਪੰਜ ਸਾਲ ਦੇ ਵਿੱਚ ਕੈਪਟਨ ਤੇ ਚੰਨੀ ਦੇ ਰਾਜ ਦੇ ਸਮੇਂ। ਤਾਂ ਕਿ ਇਹ ਸਮਝਿਆ ਜਾਵੇ ਕਿ ਆਉਣ ਵਾਲੇ ਤਿੰਨ ਚਾਰ ਸਾਲ ਜਿਹੜੇ ਤੁਹਾਡੇ ਹੋਰ ਸਰਕਾਰ ਦੇ ਹਜੇ ਇਸ ਇਸ ਟਰਮ ਦੇ ਹੈਗੇ ਨੇ, ਉਸ ਸਮੇਂ ਕੋਈ ਵੱਡਾ ਰੈਵਨਿਊ ਆ ਸਕਦਾ ਹੈ?
ਦੇਖੋ, ਮੈਂ ਜ਼ਿਆਦਾ ਤਾਂ ਨਹੀਂ, ਇੰਨਾ ਜ਼ਰੂਰ ਕਹਿਣਾ, ਜਿੰਨਾ ਉਹਨਾਂ ਦੇ ਪਿਛਲੇ ਪੰਜ ਸਾਲ ਚ ਆਇਆ ਸੀ ਸਤਾਰਾਂ ਤੋਂ ਬਾਈ ਤੱਕ, ਉਹਨਾਂ ਤਿੰਨ ਸਾਲਾਂ ਦੇ ਵਿੱਚ ਰੈਵਨਿਊ ਇਕੱਠਾ ਕਰਕੇ ਦਵਾਂਗੇ ਸਰਕਾਰ ਨੂੰ।
ਹੂੰ
ਇਹ ਮੇਰਾ ਤੁਹਾਡੇ ਨਾਲ ਵਾਅਦਾ।
ਪਰ ਉਹ ਫਿਗਰ ਵੀਹ ਹਜ਼ਾਰ ਕਰੋੜ ਦੀ ਬਹੁਤ ਚਰਚਾ ਦੇ ਵਿੱਚ ਰਹਿੰਦੀ ਹੈ। ਅਸੀਂ ਪਹਿਲਾਂ ਵੀ ਬਹੁਤ ਵਾਰੀ ਇਨਫੈਕਟ ਜਿਹੜੇ ਤੁਹਾਡੇ ਤੋਂ ਪਹਿਲਾਂ ਮਿਨਿਸਟਰ ਰਹੇ ਉਹਨਾਂ ਨੂੰ ਵੀ ਪੁੱਛਿਆ ਕਿ ਵਾਕਈ ਉਸ ਫਿਗਰ ਦੇ ਉੱਤੇ ਗੌਰ ਕਰਨ ਦੀ ਲੋੜ ਹੈ ਜਾਂ ਨਹੀਂ ਹੈ ਕਿ ਵੀਹ ਹਜ਼ਾਰ ਕਰੋੜ ਰੁਪਏ ਆ ਜਾਏਗਾ।
ਸਰ ਸਰ ਦੇਖੋ
ਬਸ ਸਾਰੀਆਂ ਜਿਹੜੀਆਂ ਮਰਜ਼ ਦੀ ਦਵਾਈ ਇੱਕੋ ਹੈ, ਮਾਈਨਿੰਗ, ਕਿ ਮਾਈਨਿੰਗ ਚੋਂ ਵੀਹ ਹਜ਼ਾਰ ਕਰੋੜ ਆਇਆ, ਪੰਜਾਬ ਦੀ ਬੱਲੇ ਬੱਲੇ।
ਦੇਖੋ ਸਰ, ਸਭ ਤੋਂ ਪਹਿਲਾਂ ਚ ਕਿ ਜੇ ਮਾਈਨ ਦੀਆਂ ਖੱਡਾਂ ਚੱਲ ਰਹੀਆਂ ਪੰਜ ਸੱਤ, ਉੱਥੋਂ ਅਸੀਂ ਕਹੀਏ ਵੀਹ ਹਜ਼ਾਰ ਕਰੋੜ ਆ ਜਾਊ, ਉਹ ਪੋਸੀਬਲ ਨਹੀਂ ਹੈ।
ਹੂੰ
ਸੋ ਸਾਰੀਆਂ ਖੱਡਾਂ ਵੀ ਚਲਾਵਾਂਗੇ, ਉਹਦੀਆਂ ਪਰਮਿਸ਼ਨਾਂ ਵੀ ਲੈਣੀਆਂ ਪੈਂਦੀਆਂ ਨੇ, ਉਹ ਇੱਕ ਟਾਈਮ ਹੈ,
ਸਾਰੀਆਂ ਖੱਡਾਂ ਚਲਾਉਣੀਆਂ ਪੈਣਗੀਆਂ।
ਹੂੰ
ਹੂੰ
ਉਹ ਟਾਈਮ ਲੱਗਦਾ। ਸੋ ਇਸ ਕਰਕੇ ਅਸੀਂ ਸਾਡੀ ਕੋਸ਼ਿਸ਼ ਹੈ ਕਿ ਅਸੀਂ ਵੱਧ ਤੋਂ ਵੱਧ ਜਿਹੜਾ ਹੈਗਾ ਰੈਵਨਿਊ ਆ ਸਰਕਾਰ ਨੂੰ ਇਕੱਠਾ ਕਰਕੇ ਦਈਏ ਔਰ ਉਹਦੇ ਨਾਲ ਜਿਹੜੀ ਆਮ ਪਬਲਿਕ ਹੈ ਉਹਦੀ ਜੇਬ ਤੇ ਵੀ ਕੋਈ ਕਿਸੇ ਕਿਸਮ ਦਾ ਵਜ਼ਨ ਨਾ ਪਵੇ, ਸਾਡੀ ਪ੍ਰਾਇੋਰਟੀ ਹੈ।
ਹੂੰ ਹੂੰ ਹੂੰ
ਹੂੰ
ਹੂੰ
ਸੋ ਇਸ ਦੇ ਤਹਿਤ ਹੀ ਸਾਡੀ ਕੋਸ਼ਿਸ਼ ਹੈ ਕਿ ਅਸੀਂ ਲੋਕਾਂ ਦੇ ਹਿੱਤ ਵੀ ਦੇਖੀਏ ਔਰ ਸਰਕਾਰ ਦਾ ਹਿੱਤ ਵੀ ਦੇਖੀਏ।
ਕੋਈ ਫਾਰਮੂਲਾ ਹੈ ਤੁਹਾਡੇ ਕੋਲ ਜਿਹੜਾ ਤੁਸੀਂ ਜ਼ਿਹਨ ਦੇ ਵਿੱਚ ਹੋਵੇ, ਤੁਸੀਂ ਪਿਛਲੇ ਇੱਕ ਮਹੀਨੇ ਦੇ ਵਿੱਚ ਸਮਝਿਆ ਹੋਵੇ? ਮੈਂ ਐਕਚੁਅਲੀ ਅੰਕੜੇ ਚੈੱਕ ਕਰ ਰਿਹਾ ਸੀ ਕਿ ਮਾਈਨਿੰਗ ਦੇ ਨਾਲ ਜਿਹੜੀ ਇਨਕਮ ਹੁੰਦੀ ਹੈ ਸਟੇਟਸ ਨੂੰ, ਮੈਂ ਛੱਤੀਸਗੜ੍ਹ ਨਾਲ ਕੰਪੇਅਰ ਕਰ ਰਿਹਾ, ਮੈਂ ਕੰਪੇਅਰ ਕਿਉਂਕਿ ਉੱਥੇ ਬਿਲਕੁਲ ਅਲੱਗ ਰਿਸੋਰਸਿਸ ਹੈ, ਜਿਹੜੇ ਨੈਚੁਰਲ ਰਿਸੋਰਸਿਸ ਹੈ, ਪਰ ਛੱਤੀਸਗੜ੍ਹ ਨੇ ਕੁਝ ਅਜਿਹਾ ਕੀਤਾ ਕਿ ਦੋ ਹਜ਼ਾਰ ਵੀਹ ਇੱਕੀ ਦਾ ਰੈਵਨਿਊ ਉਹਨਾਂ ਦਾ ਸੀਗਾ ਦੋ ਢਾਈ ਹਜ਼ਾਰ ਕਰੋੜ ਦਾ, ਤੇ ਉਹ ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਜਾ ਕੇ, ਵੀਹ ਇੱਕੀ ਚ ਦੋ ਢਾਈ ਹਜ਼ਾਰ ਕਰੋੜ ਦਾ ਸੀ, ਇੱਕੀ ਬਾਈ ਦੇ ਵਿੱਚ ਜਾ ਕੇ ਉਹ ਕਰੀਬ ਨੌ ਹਜ਼ਾਰ ਕਰੋੜ ਹੋ ਗਿਆ।
ਹੂੰ
ਕੁਝ ਅਲੱਗ ਤਾਂ ਉਹਨਾਂ ਨੇ ਕੀਤਾ ਹੈ, ਉਹਨਾਂ ਕੋਲ ਰਿਸੋਰਸਿਸ ਅਲੱਗ ਹੋ ਸਕਦੇ ਨੇ। ਕਿ ਸਾਨੂੰ ਉਸ ਵਾਲੇ ਪਾਸੇ ਧਿਆਨ ਦੇਣ ਦੀ ਜ਼ਰੂਰਤ ਹੈ ਕਿ ਆਖਿਰ ਕੀ ਹੋ ਰਿਹਾ, ਹਾਂ ਆਖਿਰ ਕੀ ਹੋ ਰਿਹਾ ਹੈ, ਕਿ ਅਸੀਂ ਵਾਕਈ ਜੇ ਅੱਜ ਦੋ ਸੌ ਢਾਈ ਸੌ ਕਰੋੜ ਰੁਪਏ ਸਾਨੂੰ ਮਿਲ ਰਿਹਾ ਹੈ ਸਾਲ ਦਾ, ਤਾਂ ਅਸੀਂ ਇਸ ਨੂੰ ਮਲਟੀਪਲ ਕਰ ਸਕੀਏ ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ।
ਈਵਨ ਤੇਲੰਗਾਨਾ ਦੇ ਵਿੱਚ ਵੀ।
ਦੇਖੋ, ਅਸੀਂ ਜਿੰਨੀਆਂ ਵੀ ਹੁਣ ਸੱਤ ਤੱਕ ਸਾਡੀਆਂ ਮੀਟਿੰਗਾਂ ਹੋਈਆਂ ਨੇ, ਅਸੀਂ ਸਾਰੀਆਂ ਪਾਲਿਸੀਆਂ, ਬਾਕੀ ਸਟੇਟਾਂ ਦੀਆਂ ਕੀ ਪਾਲਿਸੀਆਂ ਨੇ,
ਹੂੰ
ਹੂੰ ਹੂੰ
ਸਾਰੀਆਂ ਤੇ ਸਟੱਡੀ ਕਰ ਰਹੇ ਹਾਂ। ਸੋ ਉਹਨੂੰ ਦੇਖਦੇ ਹੋਏ ਅਸੀਂ ਪੰਜਾਬ ਦੀ ਬਿਹਤਰੀ ਲਈ ਬਿਹਤਰ ਜਿਹੜਾ ਕੰਮ ਕਰਾਂਗੇ। ਔਰ ਜੇ ਕੋਈ ਛੱਤੀਸਗੜ੍ਹ ਦੀ ਤੁਸੀਂ ਦੱਸਿਆ ਕਿ ਉਹਨਾਂ ਦਾ ਰੈਵਨਿਊ ਇਨਕਰੀਜ਼ ਹੋਇਆ, ਉਹਨਾਂ ਦੀ ਪਾਲਿਸੀ ਵੀ ਦੇਖਾਂ ਕੀ ਪਾਲਿਸੀ ਆ ਔਰ ਉੱਥੇ ਜਿਹੜੀਆਂ ਮਾਈਨ ਨੇ ਉਹ ਕਿੰਨੀਆਂ ਕੁ ਨੇ,
ਹੂੰ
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 ਕਿੰਨਾ ਕੁ ਕੁਦਰਤੀ ਸਰੋਤ ਹੈ, ਕਿੰਨਾ ਕੁ ਉਹਨਾਂ ਲਵੇ, ਉਹ ਤੇ ਵੀ ਡਿਪੈਂਡ ਕਰਦਾ।
ਹੂੰ
ਸੋ ਇਸ ਕਰਕੇ ਉਹਨਾਂ ਦਾ ਬਾਹਰ ਕਿੰਨਾ ਜਾਂਦਾ ਹੈ ਤੇ ਦੂਜੀਆਂ ਸਟੇਟਾਂ ਨੂੰ ਕਿੰਨਾ ਜਾਂਦਾ ਹੈ, ਤੇ ਮੈਨੂੰ ਲੱਗਦਾ ਮੇਰੇ ਨੇੜੇ ਦਿੱਲੀ ਵੀ ਪੈਂਦੀ ਹੈ, ਜੋ ਹੋਰ ਵੱਡੇ ਜਿਹੜੇ ਉਹ ਨੇ
ਹੂੰ ਹੂੰ
ਜੀ
ਉੱਧਰ ਵੀ ਜਾਂਦਾ। ਸੋ ਉਹਦੇ ਕਰਕੇ ਜਿਹੜਾ ਫਰਕ ਪੈਂਦਾ, ਸੋ ਉਹਨੂੰ ਸਾਰਾ ਦੇਖ ਕੇ।
ਹੂੰ ਤੁਸੀਂ ਤੁਸੀਂ ਜਦੋਂ ਦਾ ਇਹ ਮਹਿਕਮੇ ਦਾ ਜ਼ਿੰਮਾ ਸੰਭਾਲਿਆ, ਭਾਵੇਂ ਥੋੜੇ ਦਿਨ ਹੋਏ ਆ, ਤੁਸੀਂ ਜਿਹੜੀਆਂ ਸਰਕਾਰੀ ਖੱਡਾਂ ਸਰਕਾਰ ਨੇ ਚਲਾਈਆਂ ਸੀ ਉਹਨਾਂ ਨੂੰ ਦੁਬਾਰਾ ਰੀਵਿਜ਼ਿਟ ਕੀਤਾ, ਦੇਖਿਆ ਵੀ ਉੱਥੇ ਠੀਕ ਚੱਲ ਰਿਹਾ ਜਾਂ ਉਹਦੇ ਵਿੱਚ ਵੀ ਕੁਝ ਤਰੁੱਟੀਆਂ ਨੇ ਦੂਰ ਕਰਨ ਦੀ?
ਦੇਖੋ ਸਰ, ਪਹਿਲਾਂ ਕਿਸੇ ਨੂੰ ਮੀਟਿੰਗ ਕਰੇ ਬਿਨਾ ਤੁਸੀਂ ਕੋਈ ਇਦਾਂ ਦਾ ਸਟੈਪ ਚੱਕਦੇ ਹੋ, ਮੇਰੇ ਖਿਆਲ ਠੀਕ ਨਹੀਂ ਹੈ।
ਹੂੰ ਠੀਕ ਹੈ।
ਸੋ ਸਭ ਤੋਂ ਪਹਿਲਾਂ ਚ ਉਹਨਾਂ ਨੂੰ ਬੁਲਾ ਕੇ ਉਹਨਾਂ ਨਾਲ ਮੀਟਿੰਗ ਕੀਤੀ ਹੈ, ਜਿਨ੍ਹਾਂ ਲਵੇ ਐਲੋਕੇਟ ਹੋਈਆਂ ਹੋਈਆਂ ਨੇ, ਜਿਨ੍ਹਾਂ ਨੂੰ ਇਹ ਖੱਡਾਂ ਐਲੋਕੇਟ ਹੋਈਆਂ, ਉਹਨਾਂ ਨੂੰ ਬੁਲਾ ਕੇ ਪੁੱਛਿਆ ਕਿ ਤੁਹਾਨੂੰ ਕੀ ਪ੍ਰੋਬਲਮ ਆ ਰਹੀ ਹੈ, ਜੇ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਉਹ ਸਾਨੂੰ ਦੱਸੋ, ਅਸੀਂ ਤੁਹਾਡੀ ਹੱਲ ਕਰਾਂਗੇ।
ਹੂੰ ਠੀਕ ਹੈ। ਹੂੰ ਹੂੰ ਹੂੰ
ਉਹਨਾਂ ਨੇ ਜੋ ਜੋ ਉਹ ਕਹਿੰਦੇ ਸੀ ਉਹ ਅਸੀਂ ਸਾਰਾ ਉੱਥੇ ਕਰ ਰਹੇ ਹਾਂ ਔਰ ਉਹਨਾਂ ਨੇ ਫੋਨ ਵੀ ਆਏ ਨੇ ਕਿ ਸਾਡਾ ਕੰਮ ਵਧੀਆ ਤਰੀਕੇ ਨਾਲ ਹੈ ਜਿਹੜਾ।
ਹੂੰ ਕੋਈ ਉਹਨੂੰ ਵਧਾ ਵੀ ਰਹੇ ਹੋ ਉਹਨਾਂ ਦੀ ਗਿਣਤੀ?
ਬਿਲ ਬਿਲਕੁਲ ਸਰ, ਆਉਣ ਵਾਲੇ ਸਮੇਂ 'ਚ ਹੋਰ ਵੀ ਜਿਹੜੀ ਉਹ ਨੇ ਮਾਈਨ ਨੇ ਜਿਹੜੀਆਂ ਹੈਗੀਆਂ ਕਮਰਸ਼ੀਅਲ ਮਾਈਨ ਨੇ, ਉਹ ਆਉਣ ਵਾਲੇ ਸਮੇਂ 'ਚ ਹੋਰ ਵੀ ਜਿਹੜੀਆਂ ਪਬਲਿਕ।
ਹੂੰ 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 ਹੂੰ
ਬੋਲੀ ਦੇ ਜ਼ਰੀਏ ਦਿੱਤੀਆਂ ਜਾਣਗੀਆਂ, ਬੋਲੀ ਦੇ ਜ਼ਰੀਏ।
ਬਿਲਕੁਲ ਜੀ, ਬਿਲਕੁਲ ਆਪਸ਼ਨ, ਬਿਲਕੁਲ ਜੀ, ਬਿਲਕੁਲ।
ਮੈਂ ਮੈਂ ਇੱਕ ਹੋਰ ਅੰਕੜਾ ਮੇਰੇ ਜ਼ਿਹਨ ਦੇ ਵਿੱਚ ਸੀਗਾ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿਹੜਾ ਆਕਸ਼ਨ ਹੋਈ ਸੀ ਵਿਜੇ, ਤਾਂ ਉਸ ਦੇ ਵਿੱਚ ਪੰਜਾਬ ਸਰਕਾਰ ਨੂੰ ਕਰੀਬ ਕਰੀਬ ਇੱਕ ਹਜ਼ਾਰ ਨੱਬੇ ਕਰੋੜ ਰੁਪਇਆ ਉਹਨਾਂ ਮਾਈਨਿੰਗਸ ਦੀ ਬੋਲੀਆਂ ਦੇ ਜ਼ਰੀਏ ਆਇਆ ਸੀ, ਤਾਂ ਉਮੀਦ ਹੈ ਕਿ ਇਸ ਵਾਰ ਉਹ ਜ਼ਿਆਦਾ ਹੋਊਗਾ। ਚਲੋ ਆਪਾਂ ਅਗਲੇ ਡਿਪਾਰਟਮੈਂਟ ਵਾਲੇ ਪਾਸੇ ਜੀ।
ਮੈਂ ਇੱਕ ਛੋਟਾ ਜਿਹਾ ਸਵਾਲ ਹੈ jauramajra ਸਾਹਿਬ, ਜੇ ਤੁਸੀਂ ਸਮਝ ਪਾਏ ਹੋਵੋਗੇ, ਇੱਕ ਇਹ ਮਿੱਥ ਹੈ ਜਿਹੜੀ ਜਿਹੜੀ ਗੌਰਵ ਗੱਲ ਕਰ ਰਹੇ ਹੈ ਕਿ ਇੱਕ ਮਿੱਥ ਹੈ ਕਿ ਜੇ ਸਰਕਾਰ ਜ਼ਿਆਦਾ ਰੈਵਨਿਊ ਸੋਚ ਕੇ ਚੱਲਦੀ ਹੈ ਤਾਂ ਫਿਰ ਉਹਦੀ ਕੀਮਤ ਓਨੀ ਹੀ ਵੱਧ ਜਾਏਗੀ ਤੇ ਫਿਰ ਉਹ ਲੋਕਾਂ ਨੂੰ ਓਨਾ ਮਹਿੰਗਾ ਮਿਲੇਗਾ। ਕੀ ਇਹ ਇਹ ਵਾਕਿਆ ਹੀ ਮਿੱਥ ਹੈ ਜਾਂ ਇਸ ਦੇ ਵਿੱਚ ਕੋਈ ਕੋਈ ਹੈ?
ਨਹੀਂ ਨਹੀਂ ਸਰ, ਐਦਾਂ ਦਾ ਕੁਛ ਨਹੀਂ।
ਹੂੰ
ਮੈਂ ਤੁਹਾਡੇ ਪਹਿਲਾਂ ਧਿਆਨ ਚ ਲਿਆਉਣਾ ਚਾਹੁੰਦਾ, ਕਈ ਸਟੇਟਾਂ ਦਾ ਮੈਂ ਦੇਖਿਆ, ਉਹਨਾਂ ਦੇ ਉਹ ਜਿਹੜੀ ਆਕਸ਼ਨ ਕਰਾਉਂਦੇ ਨੇ, ਉਹ ਬਿਡਰੇ ਇੰਨੇ ਆ ਜਾਂਦੇ ਨੇ ਕਿ ਬਹੁਤ ਸਾਰੇ ਤਾਂ ਪੈਸਾ ਉੱਥੋਂ ਹੀ ਇਕੱਠਾ ਹੋ ਜਾਂਦਾ।
ਹੂੰ ਹੂੰ
ਪਰ ਥੋੜ੍ਹਾ ਇਹ ਦੇਖਣ ਦੀ ਲੋੜ ਹੈ।
ਅੱਛਾ।
ਅਸੀਂ ਹੁਣ ਉਹ 'ਤੇ ਕੰਮ ਕਰ ਰਹੇ ਹੈਗੇ ਵੀ ਸਾਰਾ ਦੇਖਾਂਗੇ ਵੀ ਕਿਵੇਂ ਇਹਦੀ ਜਿਹੜੀਆਂ ਆਪਾਂ ਨੋਟੀਫਿਕੇਸ਼ਨ ਆ ਉਹ ਕਿਸ ਤਰੀਕੇ ਦਾ ਹੋਊਗਾ, ਕੀ ਗੱਲਬਾਤ ਹੈ, ਉਹ ਦੇਖ ਕੇ ਉਹ ਉਹ ਅੰਦਰਲੀਆਂ ਗੱਲਾਂ ਨੇ, ਉਹ ਸਾਰਾ ਦੇਖ ਕੇ ਪਤਾ ਲੱਗੂ।
ਹੂੰ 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 ਕਿਉਂਕਿ ਜੇ ਕੋਈ ਬਹੁਤ ਮਹਿੰਗੀ ਖੱਡ ਖਰੀਦੇਗਾ ਤਾਂ ਆਬਵੀਅਸਲੀ ਉਹ ਫਿਰ ਉਹਦਾ ਉਹਦਾ ਰੇਟ ਵੀ ਰੇਤੇ ਦਾ ਉਹ ਉਹਨੇ ਉਹਨੇ
ਰੇਟ ਵੀ ਵੱਧ ਹੋਏਗਾ।
ਨਹੀਂ ਨਹੀਂ, ਮੈਂ ਸਰ ਦੱਸਦਾ, ਉਹ ਐਦਾਂ ਨਹੀਂ ਹੁੰਦਾ।
ਪੈਸੇ ਤੇ ਪੂਰੇ ਕਰਨੇ। ਹਾਂ।
ਉਹ ਕਿੰਨੀ ਕੁਆਂਟੀਟੀ ਪਈ ਆ, ਕੁਆਂਟੀਟੀ ਕਿੰਨੀ ਪਈ ਆ, ਕਿੰਨਾ ਲੱਖ ਟਨ ਪਿਆ, ਕਿੰਨਾ ਉਹ ਪਿਆ, ਉਹਦੇ
ਹੂੰ ਹੂੰ ਹੂੰ
ਤੁਹਾਡੇ ਨਜਾਇਜ਼ ਮਾਈਨਿੰਗ ਵਾਲੇ ਮੈਂ ਇਸ਼ੂ ਤੇ ਆ ਜਾਵਾਂ, ਉਸ ਤੋਂ ਬਾਅਦ
ਅਕੋਰਡਿੰਗ ਉਹ ਸਾਰਾ।
ਹੂੰ
ਜਲ ਸਰੋਤ ਡਿਪਾਰਟਮੈਂਟ ਦਾ ਰੁਖ ਕਰਨਾ ਹੈ। ਇਲੀਗਲ ਮਾਈਨਿੰਗ ਦੇ ਹੁਣ ਵੀ ਇਲਜ਼ਾਮ ਲੱਗਦੇ ਨੇ, ਖਾਸ ਤੌਰ ਤੇ ਤੁਹਾਡੇ ਆਪੋਜੀਸ਼ਨ ਵਾਲੇ ਜਿਹੜੇ ਹੈਗੇ ਨੇ, ਉਹ ਕਹਿੰਦੇ ਅਨੰਦਪੁਰ ਸਾਹਿਬ 'ਚ ਬੜੀ ਇਲੀਗਲ ਮਾਈਨਿੰਗ ਹੋ ਰਹੀ ਹੈ। ਇੱਕ ਨਾਮ ਬਹੁਤ ਚਰਚਾ 'ਚ ਰਹਿੰਦਾ ਹੈ ਰਾਕੇਸ਼ ਚੌਧਰੀ ਦਾ। ਤੁਸੀਂ ਕਿਹਾ ਕਿ ਬਿਡਰਸ ਬਹੁਤ ਆ ਜਾਂਦੇ ਆ, ਤਾਂ ਕੀ ਪੰਜਾਬ 'ਚ ਚੌਧਰੀਆਂ ਤੋਂ ਅੱਗੇ ਗੱਲ ਨਹੀਂ ਵੱਧਦੀ? ਉਹ ਵੀ ਥੋੜ੍ਹਾ ਜਿਹਾ ਦੱਸੋ, ਜਿਹੜੀ ਨਜਾਇਜ਼ ਮਾਈਨਿੰਗ ਹੈ ਕਿ ਉਹ ਬੰਦ ਹੋ ਗਈ, ਨਹੀਂ ਹੋਈ, ਘਟ ਗਈ ਹੈ, ਜਾਂ ਤੁਸੀਂ ਉਸ ਦੇ ਲਈ ਕੀ ਐਕਸ਼ਨ ਲੈ ਰਹੇ ਹੋ?
ਨਹੀਂ, ਸਾਡੇ ਵੱਲੋਂ ਸਖਤ ਹਦਾਇਤ ਹੈ, ਕੋਈ ਵੀ ਨਜਾਇਜ਼ ਮਾਈਨਿੰਗ ਦਾ ਫੜਿਆ ਜਾਊਗਾ ਤੁਹਾਨੂੰ ਬਖਸ਼ ਬਖਸ਼।
ਹੂੰ ਤੁਹਾਡੇ ਵਿਰੋਧੀ ਕਹਿੰਦੇ ਆ ਕਿ ਨਹੀਂ, ਨਜਾਇਜ਼ ਮਾਈਨਿੰਗ ਹੋ ਰਹੀ ਹੈ, ਹੁਣ ਵੀ ਹੋ ਰਹੀ ਹੈ, ਕਹਿੰਦੇ ਮਿਲੀ ਭੁਗਤ ਹੈ ਸਾਰੀ, ਅਨੰਦਪੁਰ ਸਾਹਿਬ ਜਾ ਕੇ ਦੇਖ ਲਓ।
ਸਰ, ਜਿਹੜੇ ਇਹ ਲੋਕ ਨੇ, ਇਹਨਾਂ ਨੇ ਜੋ ਕੁਝ ਕੀਤਾ,
ਹੂੰ
ਹੂੰ
ਕੀ ਸਾਨੂੰ ਦੱਸਣ ਦੀ ਲੋੜ ਹੈ? ਪਿਛਲੀ ਸਰਕਾਰ 'ਚ ਕੀ ਕੁਝ ਨਹੀਂ ਹੋਇਆ?
ਹੂੰ
ਇਹ ਕੋਈ ਇੱਕ ਟਰਾਲੀ, ਦੋ ਟਰਾਲੀ ਕਿਸੇ ਨੇ ਕੋਈ ਲੈ ਗਏ ਸਮਝ ਨੂੰ, ਉਹਦਾ ਮੈਨੂੰ ਕਹਿੰਦਾ ਨਹੀਂ, ਕੋਈ ਵੱਡੇ ਪੱਧਰ ਤੇ ਕੋਈ ਇਦਾਂ ਦਾ ਹੈ ਨਹੀਂ ਕੇਸ ਕਿ ਬਹੁਤ ਵੱਡੇ ਪੱਧਰ ਤੇ ਜਿਵੇਂ ਇਹਨਾਂ ਦੇ ਸਮੇਂ ਦੇ ਵਿੱਚ ਚੱਲਦਾ ਰਿਹਾ।
ਠੀਕ ਹੈ।
ਹੂੰ
ਸੋ ਸਾਡੀ ਸਾਡੇ ਵੱਲੋਂ ਕੋਸ਼ਿਸ਼ ਹੈ ਕਿ ਜਿਹੜੀਆਂ ਲੀਗਲ ਮਾਈਨ ਨੇ ਉੱਥੋਂ ਹੀ ਲੋਕ ਲੈ ਕੇ ਆਉਣ।
ਹੂੰ ਚਲੋ ਆਪਾਂ ਜਲ ਸਰੋਤ ਵਾਲੇ ਪਾਸੇ ਵੀ ਰੁਖ ਕਰ ਲਈਏ।
ਠੀਕ ਹੈ।
ਜਲ ਸਰੋਤ ਵਿਭਾਗ ਦਾ ਅਸੀਂ ਜ਼ਿਕਰ ਕਰਦੇ ਹਾਂ ਕਿ ਬਹੁਤ ਦਾਅਵੇ ਹੋਏ ਨੇ ਕਿ ਉਹ ਆਖਰੀ ਟੇਲ ਤੱਕ ਪਾਣੀ ਪਹੁੰਚਾ ਦਿੱਤਾ ਗਿਆ।
ਹੂੰ
ਮੈਂ ਮੈਂ ਨੈਕਸਟ ਪੁਆਇੰਟ ਤੋਂ ਸ਼ੁਰੂ ਕਰਦਾ। ਇੱਕ ਦਿਨ ਪਹਿਲਾਂ ਮਾਨਸਾ ਤੋਂ ਖਬਰ ਆਈ, ਮਾਨਸਾ ਦੇ ਧਮਕੋਟ ਰੱਲੋਂ ਪਿੰਡ ਆਲੇ ਦੁਆਲੇ ਕਹਿੰਦੇ ਉੱਥੇ ਰਜਵਾਹੇ ਦੀ ਸਫਾਈ ਨਹੀਂ ਹੋਈ, ਟੁੱਟ ਗਏ, ਜਿੱਥੇ ਪਾਣੀ ਦੀ ਲੋੜ ਨਹੀਂ ਸੀ ਪਾਣੀ ਵੜ ਗਿਆ, ਕਈ ਪਿੰਡਾਂ 'ਚ ਤਬਾਹੀ ਹੋਈ ਹੈ। ਸਫਾਈ ਵਾਲੇ ਪਾਸੇ ਕੋਈ ਕੁਤਾਹੀ ਹੈ ਜਾਂ ਆਖਿਰ ਕਿਉਂ ਇਸ ਤਰੀਕੇ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਕਿ ਵਾਰ-ਵਾਰ ਰਜਵਾਹੇ ਟੁੱਟਦੇ ਆ ਤੇ ਕਿਸਾਨਾਂ ਦਾ ਬਹੁਤ ਨੁਕਸਾਨ ਹੁੰਦਾ ਹੈ?
ਦੇਖੋ, ਸਭ ਤੋਂ ਪਹਿਲਾਂ ਮੈਂ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰੂੰ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਹੋਰਾਂ ਦਾ, ਜਿਨ੍ਹਾਂ ਨੇ ਜਲ ਸਰੋਤ ਮਹਿਕਮੇ ਨੂੰ ਇੱਕ ਅਹਿਮ ਮਹਿਕਮਾ ਮੰਨਦੇ ਹੋਏ ਪੰਜਾਬ ਦੇ ਹਿੱਤ ਲਈ, ਕਿਉਂਕਿ ਪਾਣੀ ਦੀ ਹਮੇਸ਼ਾ ਗੱਲ ਚੱਲਦੀ ਹੈ, ਤਾਂ ਅਸੀਂ ਪਾਣੀ ਨੂੰ ਉਹਨੂੰ ਸੰਭਾਲਣਾ, ਉਹਨੂੰ ਸਹੀ ਤਰੀਕੇ ਨਾਲ ਵਰਤਣਾ, ਉਹ ਸਾਡੇ ਜਿੰਮੇ ਵੀ ਬਹੁਤ ਹੈ।
ਹੂੰ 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 ਜੀ ਜੀ
ਕਿਉਂ? ਕਿਉਂਕਿ ਹੁਣ ਤੁਸੀਂ ਜ਼ਿਕਰ ਕੀਤਾ ਕਿ ਰੱਲੋਂ ਪਿੰਡ ਦੀ ਤੁਸੀਂ ਗੱਲ ਕੀਤੀ ਹੈ ਕਿ ਉੱਥੇ ਰਜਬਾਹਾ ਟੁੱਟ ਗਿਆ। ਹੁਣ ਜਿਵੇਂ ਆਹ ਜਿਹੜਾ ਟਾਈਮ ਹੁੰਦਾ, ਜਿਹੜਾ ਪਾਣੀ ਛੱਡਣਾ ਹੁੰਦਾ, ਇਹ ਸਮੇਂ ਦੇ ਵਿੱਚ ਕਈ ਵਾਰੀ ਜ਼ਿਆਦਾ ਪਾਣੀ ਦੀ ਲੋੜ ਨਹੀਂ ਹੁੰਦੀ, ਕਿਉਂਕਿ ਕਣਕ ਦਾ ਸੀਜ਼ਨ ਹੈ, ਉਹ 'ਚ ਕਈਆਂ ਨੇ ਪਹਿਲਾਂ ਲਾ ਲਿਆ, ਕਿਸੇ ਨੇ ਪਿੱਛੋਂ ਲਾ ਲਿਆ ਪਾਣੀ, ਕਿਸੇ ਨੇ ਪਹਿਲਾਂ ਕਣਕ ਬੀਜ ਲਈ, ਕਿਸੇ ਨੇ ਪਿੱਛੋਂ ਬੀਜ ਲਈ, ਉਹ ਥੋੜਾ ਅਗੇਤ ਪਿਛੇਤ ਹੋ ਜਾਂਦਾ।
ਜੀ ਹੂੰ ਹੂੰ ਠੀਕ ਹੈ।
ਜਦੋਂ ਝੋਨੇ ਦਾ ਟਾਈਮ ਹੁੰਦਾ, ਉਦੋਂ ਚਾਹੇ ਫੁੱਲ ਭਰ ਕੇ ਚੱਲੀ ਜਾਵੇ, ਉਹ ਪਾਣੀ ਹੈ ਜਿਹੜਾ ਹਰ ਇੱਕ ਨੇ ਵਰਤਣਾ ਹੁੰਦਾ, ਚਾਹੇ ਪਾਣੀ ਖੜਾ ਵੀ ਫਿਰ ਵੀ ਕਹਿੰਦਾ ਮੈਂ ਆਪਦੀ ਵਾਰੀ ਛੱਡਣੀ ਨਹੀਂ ਹੈ।
ਹੂੰ ਹੂੰ
ਸੋ ਇਹਦੇ ਕਰਕੇ ਕਈ ਵਾਰੀ ਕੋਈ ਐਦਾਂ ਦਾ ਆ ਜਾਂਦਾ, ਜੇ ਉਹ ਕੋਈ ਨਹਿਰ ਟੁੱਟ ਗਈ ਜਾਂ ਹੋਰ ਹੋ ਗਈ, ਪਰ ਉਹਦਾ ਵੀ ਅਸੀਂ ਇੰਤਜ਼ਾਮ ਕਰਨ ਲੱਗੇ ਹੋਏ ਹਾਂ ਕਿ ਉਹ ਜਿਹੜੇ ਉਹ ਹੈੱਡ ਬਣਾ ਕੇ ਉਹ ਪਾਣੀ ਹੈ ਜਿਹੜਾ ਕਿਸੇ ਦਾ ਨੁਕਸਾਨ ਨਾ ਕਰੇ, ਉਹਨੂੰ ਸਹੀ ਤਰੀਕੇ ਨਾਲ ਜਿਹੜਾ ਅਸੀਂ ਵਰਤੋਂ 'ਚ ਲੈ ਕੇ ਆ ਸਕੀਏ।
ਹੂੰ ਠੀਕ ਹੈ।
ਸੋ ਇਹ ਜਿਹੜਾ ਇੰਸੀਡੈਂਟ ਹੋਇਆ, ਉਹ ਤੇ ਅੱਜ ਮੈਂ ਮੀਟਿੰਗ ਵੀ ਰੱਖੀ ਹੋਈ ਆ, ਉਹ 'ਚ ਗੱਲ ਵੀ ਕਰਾਂਗੇ ਵੀ ਇਹ ਕਿਸ ਕਾਰਨ ਕਰਕੇ ਜਿਹੜਾ
ਹੂੰ
ਹੂੰ
ਟੁੱਟਿਆ।
ਹੂੰ
ਕਿਉਂਕਿ
ਨਹੀਂ ਚਲੋ ਇੱਕ ਮੈਨੂੰ ਯਾਦ ਸੀ, ਪਰ ਇੱਕ ਅਲੱਗ ਵੱਖ-ਵੱਖ ਥਾਵਾਂ ਤੋਂ ਆਉਂਦੀ ਹੈ, ਇਹ ਪੈਨ ਪੰਜਾਬ ਦੀ ਗੱਲ ਹੈ ਕਿ ਕਿਤੇ ਹੋਰ ਵੀ ਨਾ ਟੁੱਟੇ, ਆਪਾਂ ਉਸ ਦੇ ਉੱਤੇ ਵੀ ਗੌਰ ਕਰੀਏ।
ਨਹੀਂ, ਮੈਂ ਮੈਂ ਹੋਰ ਹੋਰ ਵੀ ਗੱਲ ਦੱਸਦਾ ਸਰ, ਇਹ 'ਚ ਕਈ ਵਾਰੀ ਨਾ ਜਦੋਂ ਝੋਨੇ ਦਾ ਸਮਾਂ ਹੁੰਦਾ, ਉਸ ਟਾਈਮ 'ਚ ਕਈ ਮੇਰੇ ਵਰਗੇ ਵੀ ਤੋੜ ਲੈਂਦੇ ਆ,
ਹਾਂ ਜੀ।
ਹੂੰ
ਹੂੰ
ਕਿਉਂਕਿ ਜਿਹਦਾ ਵੱਡਾ ਵੱਡੀ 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 ਜ਼ਮੀਨਾਂ ਨੇ, ਜਿਹਦੇ ਕੋਈ ਸੌ ਏਕੜ ਹੈ, ਦੋ ਸੌ ਏਕੜ ਹੈ, ਉਹ ਜੇ ਤੋੜ ਲੂਗਾ ਉਹਨੂੰ ਕੀ ਫਰਕ ਪੈਂਦਾ?
ਠੀਕ ਹੈ। ਹੂੰ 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 ਹੂੰ
ਜੇ ਕੋਈ ਥੋੜਾ ਬਹੁਤਾ ਜੁਰਮਾਨਾ ਪੈ ਗਿਆ, ਉਹਦੇ ਸਾਰੀ ਪੈਲੀ ਭਰ ਗਈ, ਮਿੰਟੋ ਮਿੰਟੀ ਉਹਦਾ ਝੋਨਾ ਲੱਗ ਗਿਆ।
ਹੂੰ ਤੁਸੀਂ ਕਿਹਾ ਅਸੀਂ ਇਸ ਮਹਿਕਮੇ ਨੂੰ ਪ੍ਰਾਇੋਰਟਾਈਜ਼ ਕੀਤਾ ਹੈ, ਕੋਈ ਕੋਈ ਫੰਡਸ ਵੀ ਵੱਧ ਐਲੋਕੇਟ ਕੀਤੇ ਆ ਹੁਣ ਕਿ
ਹੂੰ
ਬਿਲ ਬਿਲ
ਇਹ ਸਾਰੀ ਸਫਾਈਆਂ ਬੜੀ ਜ਼ਰੂਰੀ ਹੈ ਜਿਸ ਨੇ ਜਿਸ ਤੇ ਧਿਆਨ ਨਹੀਂ ਦਿੱਤਾ ਜਾਂਦਾ?
ਸਰ, ਸਭ ਤੋਂ ਪਹਿਲੇ ਤਾਂ ਮੈਂ ਇਹੀ ਦੱਸਣਾ ਚਾਹੁੰਦਾ ਕਿ ਸਰਕਾਰ ਵੱਲੋਂ ਇਹ ਮਹਿਕਮੇ ਦੁਆਰਾ ਆਪਦੀ ਮਸ਼ੀਨਰੀ ਲਈ ਜਾ ਰਹੀ ਹੈ, ਜਿਹੜੀ ਕਈ ਵਾਰੀ ਅਸੀਂ ਕੋਈ
ਹੂੰ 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 ਰੈਂਟ ਆਊਟ ਕਰਦੇ ਸੀ।
ਨਹੀਂ ਰੈਂਟ ਆਊਟ ਵੀ ਕਰਦੇ ਸੀ ਜਾਂ ਟੈਂਡਰ ਪਾਉਂਦੇ ਸੀਗੇ ਕਿ ਇਹਦੀ ਸਫਾਈ ਕਰਨੀ ਆ, ਪਰ ਜਿਵੇਂ ਸਫਾਈ ਹੋਣੀ ਚਾਹੀਦੀ ਸੀ ਉਸ ਤਰ੍ਹਾਂ ਸਫਾਈ ਹੁੰਦੀ ਨਹੀਂ ਸੀ ਕਾਗਜ਼ਾਂ।
ਹੂੰ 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 ਕਾਗਜ਼ਾਂ 'ਚ ਸੀ ਇਕੱਲੀ, ਜੇ ਸਿੱਧੇ ਸ਼ਬਦਾਂ 'ਚ ਕਹੀਏ।
ਕਿਉਂਕਿ ਮੈਂ ਪਿਛਲੀ ਵਾਰੀ ਜਦੋਂ ਮੈਂ ਐਮਐਲਏ ਸੀਗਾ, ਅਸੀਂ ਸਾਡੇ ਜਦੋਂ ਸਫਾਈ ਕਰਨ ਲੱਗੀ ਮਸ਼ੀਨ, ਅਸੀਂ ਆਪ ਖੜ ਕੇ ਉੱਥੇ ਕਰਵਾਈ, ਆਪ ਖੜ ਕੇ ਕਰਵਾਈ, ਤਾਂ ਜਿਹੜਾ ਠੇਕੇਦਾਰ ਸੀ ਉਹ ਰੋਂਦਾ ਪਿੱਟਦਾ ਗਿਆ, ਕਹਿੰਦੇ ਤੁਸੀਂ ਤਾਂ ਸਾਡਾ ਤਰਾਹ ਹੀ ਕੱਢਤਾ, ਕਿਉਂਕਿ ਅਸੀਂ ਲਵੇ ਖੜ ਕੇ, ਬਿਲਕੁਲ ਜੇ ਅਸੀਂ ਲਵੇ ਖੜ ਕੇ ਉਹ ਤੋਂ ਸਾਰੀ ਸਫਾਈ ਕਰਾਈ।
ਹੂੰ ਜੀ। ਹੂੰ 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 ਬਚਿਆ ਕੁਛ ਨਹੀਂ। ਹੂੰ
ਔਰ ਜਿਹੜੇ ਪਿੰਡ ਵਾਲੇ ਸੀ ਇੱਧਰਲੇ ਉੱਧਰਲੇ, ਉਹ ਕਹਿੰਦੇ ਅੱਜ ਤੱਕ ਪਹਿਲੀ ਵਾਰੀ ਹੋਇਆ ਇੰਨੀ ਟੌਪ ਦੀ ਸਫਾਈ ਉਹਦੀ, ਆ ਜਿਹੜੀ ਪਟਿਆਲੇ ਤੋਂ ਨਦੀ ਨਿਕਲਦੀ ਆ, ਪਹਿਲੀ
ਹੂੰ ਹੂੰ
ਹੂੰ ਨਹੀਂ ਪਰ ਇਹ ਕਸਨੇ ਤਾਂ ਪੈਣੇ ਮੰਤਰੀ ਜੀ, ਹਰ ਜਗ੍ਹਾ ਤੁਸੀਂ ਆਪ ਤਾਂ ਪਹੁੰਚ ਨਹੀਂ ਪਾਓਗੇ, ਵੀ ਫੈਕਟ ਹੈ ਇੱਕ ਹੁਣ ਪੰਜਾਬ।
ਵਾਰੀ ਸਫਾਈ ਹੋਈ ਆ। ਨਹੀਂ ਸਰ, ਉਸੇ ਕਰਕੇ ਤਾਂ ਉਹੀ ਕਸੇ ਦੀ ਉਹ ਹੈ ਕਿ ਅਸੀਂ ਆਪਣੀ ਮਸ਼ੀਨਰੀ ਲੈ ਰਹੇ ਹਾਂ।
ਹੂੰ ਹੂੰ
ਸੋ ਸਾਨੂੰ ਸਾਨੂੰ ਕੀ ਫਰਕ ਪੈਂਦਾ, ਜਿੱਥੇ ਪੰਜ ਘੰਟੇ ਲੱਗਣ ਵਾਲੇ ਉੱਥੇ ਛੇ ਲੱਗਣ, ਪਰ ਕੰਮ ਤਸੱਲੀ ਬਖਸ਼ ਹੋਵੇ। ਜਿੱਥੇ ਛੇ ਲੱਗਣੇ ਨੇ ਉੱਥੇ ਸੱਤ ਲੱਗਣ, ਕੰਮ ਤਸੱਲੀ ਬਖਸ਼ ਹੋਵੇ।
ਹੂੰ
ਜਿਹੜਾ ਕੰਮ ਇੱਕ ਵਾਰੀ ਕਰਤਾ ਉਹ ਮੁੜ ਕੇ ਦੇਖਣ ਦੀ ਲੋੜ ਨਾ ਪਵੇ। ਸਾਡੇ ਮੈਂ ਆਪਦੇ, ਕਿਉਂਕਿ ਮੈਂ ਐਮਐਲਏ ਸੀ ਜਦੋਂ, ਉਦੋਂ ਮੈਂ ਆਪਦੇ ਹਲਕੇ ਦੀ ਗੱਲ ਕਰ ਸਕਦਾ।
ਹੂੰ
ਅਸੀਂ ਜਿੰਨੇ ਵੀ ਇੱਕ ਉਧਰ ਹੋਰ ਪੈਂਦਾ ਸੀਗਾ ਨਵੇਂ ਗਾਉਂ ਦੇ ਉੱਤੋਂ ਦੀ ਨਿਕਲਦਾ ਸੀਗਾ, ਉਹਦੀ ਅਸੀਂ ਸਫਾਈ ਕਰਾਈ ਹੈ।
ਹੂੰ
ਮੈਂ ਕਹਿੰਦਾ ਉਹ ਕਿਸਾਨ ਉਹ ਪਿੰਡ ਆਲੇ ਦੁਆਲੇ ਦੇ ਇੰਨੇ ਖੁਸ਼ ਨੇ, ਕਹਿੰਦੇ ਅਸੀਂ ਜ਼ਿੰਦਗੀ 'ਚ ਪਹਿਲੀ ਵਾਰੀ ਇੰਨਾ ਸਫਾਈ ਹੁੰਦੀ ਦੇਖੀ ਆ, ਨਹੀਂ ਸਾਡੇ ਵੀ ਕਦੇ ਸਫਾਈ।
ਠੀਕ ਹੈ, ਚਲੋ ਸਾਡੇ ਕੋਲ ਸਮਾਂ ਬਹੁਤ ਪੂਰਾ ਪੂਰਾ ਅੱਜ।
ਅਸੀਂ ਫਿਰ ਪਾਣੀ ਦਾ ਪਾਣੀ ਦਾ ਨੇੜੇ ਤੇੜੇ ਚੌਦਾਂ ਸੌ ਕਿਲੋਮੀਟਰ ਦੇ ਵਿੱਚੋਂ ਅਸੀਂ ਚਾਰ ਸੌ ਕਿਲੋਮੀਟਰ ਜਿਹੜੇ ਬਹਾਲ ਕਰਾਏ ਨੇ ਪਿਛਲੀ ਵਾਰੀ ਖਾਲੇ
ਜੀ ਜੀ ਜੀ
ਹੂੰ
ਨੇ ਜਿਹੜੇ,
ਹੂੰ
ਹੂੰ ਜਿਹੜੇ ਬੰਦ ਪਏ ਸੀ।
ਔਰ ਇਹਦੇ ਵਿੱਚ ਜਿਹੜੇ ਬੰਦ ਪਏ ਸੀ, ਔਰ ਪੰਦਰਾਂ ਹਜ਼ਾਰ ਤੋਂ ਵੱਧ ਜਿਹੜੇ ਬੰਦ ਪਏ ਸੀ ਖਾਲੇ, ਉਹਨਾਂ ਚੋਂ ਤੇਰਾਂ ਹਜ਼ਾਰ ਛੇ ਸੌ ਇਕਹੱਤਰ ਦੇ ਆਸ-ਪਾਸ ਹੈ ਜਿਹੜਾ ਉਹ ਚਾਲੂ ਕਰਵਾਏ ਨੇ।
ਹੂੰ ਹੂੰ। ਹੂੰ। ਹੂੰ।
ਇਹ ਇੱਕ ਸਾਲ ਦੇ ਵਿੱਚ ਵਿੱਚ ਹੈ।
ਹੂੰ।
ਸੋ ਆਉਣ ਵਾਲੇ ਸਾਲ 'ਚ ਤੁਸੀਂ, ਅੱਜ ਵੀ ਮੇਰੀ ਮੀਟਿੰਗ ਇਸੇ ਸੰਬੰਧ 'ਚ ਹੈ ਕਿ ਜਿੰਨੇ ਖਾਲੇ ਬੰਦ ਪਏ ਨੇ, ਮੈਂ ਤੁਹਾਡੇ ਮਾਧਿਅਮ ਜਰੀਏ ਕਹਿਣਾ ਵੀ ਚਾਹੁੰਦਾ ਕਿ ਪਾਣੀ ਹੈ ਉਹ ਅਸੀਂ ਬਚਾਉਣਾ ਵੀ ਹੈ।
ਠੀਕ ਹੈ। ਹੂੰ। ਹੂੰ।
ਅਸੀਂ ਕੁਦਰਤੀ ਜਦੋਂ ਬਾਰਿਸ਼ ਹੁੰਦੀ ਆ ਉਹ ਪਾਣੀ ਵੀ ਬਚਾਉਣਾ, ਉਹ ਸਾਡਾ ਮਹਿਕਮਾ ਜਿਹੜਾ ਭੂਮੀ ਤੇ ਜਲ ਸੰਭਾਲ ਹੈ ਉਹਦੇ ਹੱਥ 'ਚ ਹੈ।
ਹੂੰ। ਠੀਕ ਹੈ। ਜਲ ਸਭਾ।
ਜਿਹੜੇ ਛੱਪੜਾਂ ਦੇ ਵਿੱਚ ਸਾਡਾ ਪਾਣੀ ਹੈ ਉਹਨੂੰ ਅਸੀਂ ਸਿੰਚਾਈ ਵਾਸਤੇ ਵਰਤੀਏ, ਕਿਉਂਕਿ ਬੜਾ ਵਧੀਆ ਪਾਣੀ ਹੁੰਦਾ।
ਜੀ।
ਉਹਨੂੰ ਸੀਚੇਵਾਲ ਮਾਡਲ ਦੇ ਤਹਿਤ ਲੈ ਕੇ ਉਹਦਾ ਪਾਣੀ ਸੋਲਰ ਮੋਟਰਾਂ ਸੀ ਮੋਟਰਾਂ ਅਸੀਂ ਲਾ ਕੇ ਦੇ
ਠੀਕ ਹੈ।
ਠੀਕ,
ਰਹੇ ਹਾਂ,
ਹੂੰ।
ਚਲੋ ਸਮਾਂ ਸਮਾਂ ਬਹੁਤ ਘੱਟ ਹੈ।
ਜਿਹਦੇ ਨਾਲ ਬੜਾ ਫਾਇਦਾ ਜਿਹੜਾ ਉਹ ਕਿਸਾਨਾਂ ਨੂੰ।
ਇੱਕ ਦੋ ਹੋਰ ਥੋੜੇ ਜਿਹੇ ਪਰਸਨਲ, ਮੈਂ ਤੁਹਾਡੇ ਬਾਰੇ ਪੜ੍ਹ ਰਿਹਾ ਸੀ, ਤੁਸੀਂ ਸਾਊਥ ਕੋਰੀਆ 'ਚ ਰਹੇ ਹੋ ਛੇ ਸੱਤ ਸਾਲ।
ਹਾਂਜੀ, ਬਿਲਕੁਲ ਬਿਲਕੁਲ ਜੀ।
ਮਤਲਬ ਗੱਲ ਇਹ ਹੈ ਕਿ ਸਟਰਗਲ ਹਰ ਕਿਸੇ ਦੇ ਪਿੱਛੇ ਹੁੰਦਾ। ਤੁਸੀਂ ਅੱਜ ਮੰਤਰੀ ਦੀ ਕੁਰਸੀ ਤੇ ਬੈਠੇ, ਲੋਕਾਂ ਨੂੰ ਕਈਆਂ ਨੂੰ ਲੱਗਦਾ ਹੋਣਾ ਕਿ ਪਹੁੰਚ ਗਏ ਬਹੁਤ ਉੱਪਰ ਤੱਕ, ਪਰ ਉਹ ਛੇ ਸੱਤ ਸਾਲ ਸਾਊਥ ਕੋਰੀਆ ਦਾ ਥੋੜਾ ਜਿਹਾ ਚਾਨਣਾ ਪਾ ਸਕੋ, ਕੀ ਉੱਥੇ ਕਰਿਆ ਤੁਸੀਂ, ਕਿਵੇਂ ਉਹ ਪੂਰੀ ਜਰਨੀ ਰਹੇ ਵਾਪਸ ਇੱਥੇ ਆ ਕੇ?
ਹੂੰ।
ਦੇਖੋ, ਕੁਦਰਤੀ ਹਰ ਇੱਕ ਨੂੰ ਹੁੰਦਾ ਕਿ ਮੈਂ ਬਾਹਰ ਜਾਵਾਂ,
ਹੂੰ।
ਹੂੰ
ਹੂੰ।
ਤੇ ਮੈਂ ਵੀ ਇੱਕ ਦੋ ਪਾਸਪੋਰਟ ਬਣਵਾਏ, ਉਹ ਦਸ ਸਾਲ ਲੰਘ ਗਏ, ਨਹੀਂ ਜਾ ਸਕੇ।
ਹੂੰ। ਹੂੰ।
ਫਿਰ ਜਦੋਂ ਮੈਂ ਦੁਬਾਰਾ ਪਾਸਪੋਰਟ ਬਣਵਾਇਆ, ਮੇਰੇ ਲਵੇ ਕੋਈ ਬੰਦਾ ਆਇਆ, ਕਹਿੰਦਾ ਇਹ ਬਾਹਰ ਜਾਣਾ?
ਹੂੰ
ਹੂੰ।
ਮੈਂ ਹਾਂ। ਕਹਿੰਦਾ ਕਿੱਥੇ? ਮੈਂ ਜਿੱਥੇ ਮਰਜ਼ੀ ਭੇਜ ਦੇ, ਚਾਹੇ ਮੈਨੂੰ ਬੰਗਲਾਦੇਸ਼ ਲੈ ਜਾ। ਉਹ ਕਹਿੰਦਾ ਚਲੋ ਠੀਕ ਆ। ਉਹਨੇ ਸਾਊਥ ਕੋਰੀਆ ਦਾ ਵੀਜ਼ਾ ਲਵਾਤਾ।
ਜੀ।
ਮੈਂ ਪੈਸਾ ਵੀ ਪਹਿਲਾਂ ਨਹੀਂ ਦਿੱਤਾ, ਪੈਸੇ ਵੀ ਬਾਅਦ ਚ ਦਿੱਤੇ ਜਿੰਨੇ ਪੈਸੇ ਲੱਗੇ। ਔਰ ਮੈਂ ਉੱਥੇ ਛੇ ਸਾਲ ਬੜੀ ਹੱਡ ਭੰਨਵੀਂ ਮਿਹਨਤ ਕੀਤੀ।
ਹੂੰ।
ਔਰ ਨਹੀਂ, ਮੈਂ ਦੋ ਹਜ਼ਾਰ ਦੋ ਦੇ ਵਿੱਚ ਜਦੋਂ ਵਰਲਡ ਕੱਪ ਹੋਇਆ ਸੀ, ਸੌਕਰ ਵਰਲਡ ਕੱਪ ਹੋਇਆ ਸੀਗਾ,
ਤੁਸੀਂ ਵਾਪਸ ਤੇ ਆ ਨਹੀਂ ਸਕੇ ਹੋਵੋਗੇ ਕਿਉਂਕਿ ਉੱਥੇ
ਜੀ,
ਉਦੋਂ ਉੱਥੇ ਸਭ ਨੂੰ ਉਹਨਾਂ ਨੇ ਵਰਕ ਪਰਮਿਟ ਦੇ ਦਿੱਤੇ ਸੀਗੇ
ਹੂੰ
ਅੱਛਾ,
ਉਹ ਇਨ ਟਾਈਮ। ਫਿਰ ਮੈਂ ਦੋ ਹਜ਼ਾਰ ਦੋ ਦੇ ਵਿੱਚ ਉਰੇ ਇੰਡੀਆ ਵੀ ਆ ਕੇ ਗਿਆ ਔਰ ਉਰੇ ਰਹਿ ਕੇ ਗਿਆ ਇੱਕ ਮਹੀਨਾ।
ਠੀਕ ਹੈ।
ਔਰ ਇਸ ਤਰ੍ਹਾਂ ਜਦੋਂ ਤੱਕ ਤੁਸੀਂ ਬਾਹਰ ਨਹੀਂ ਜਾਂਦੇ
ਅੱਛਾ।
ਹੂੰ
ਉਦ ਤੱਕ ਤੁਹਾਡੀ ਸ਼ਰਮ ਹੈ ਜਿਹੜੀ ਉਹ ਚੱਕੀ ਨਹੀਂ ਜਾਂਦੀ, ਕਿਉਂਕਿ ਸਾਡੇ ਹੈਗਾ ਜਿਹਨੇ ਬੀਏ ਕਰ ਲਈ ਉਹ ਆਪਦੇ ਆਪ ਨੂੰ ਇਹ ਸਮਝਦਾ ਕਿ ਮੈਂ ਹੁਣ ਬਸ ਕੋਈ ਇਹੋ ਜਿਹਾ ਕੰਮ ਨਹੀਂ ਕਰਨਾ ਜਿਹੜੀ ਮੇਰੀ ਸ਼ਾਨ ਦੇ ਖਿਲਾਫ ਹੋਵੇ।
ਹੂੰ। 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 ਹੂੰ।
ਮੈਂ ਜਦੋਂ ਬਾਹਰ ਜਾ ਕੇ ਆਇਆ ਤਾਂ ਮੈਨੂੰ ਫਿਰ ਸਾਰੀਆਂ ਸ਼ਰਮਾਂ ਚੱਕੀਆਂ ਗਈਆਂ।
ਹੂੰ।
ਜਿਹੜਾ ਵੀ ਕੰਮ ਦੀ ਮੇਰੀ ਹਰ ਇੱਕ ਕੋਸ਼ਿਸ਼ ਸੀ ਕਿ ਮੈਂ ਉਹ ਕੰਮ ਆਪ ਆਪਣੇ ਹੱਥੀਂ ਕਰਾਂ, ਚਾਹੇ
ਹੂੰ। ਆਪਦੇ ਹੱਥੀਂ ਕਰਿਆ।
ਹੂੰ
ਮੈਂ ਸਮਾਣੇ ਆਪਣੀ ਕਮਰਸ਼ੀਅਲ ਪ੍ਰਾਪਰਟੀ ਦੀ ਕੰਸਟਰਕਸ਼ਨ ਕੀਤੀ ਜਾਂ ਹੋਰ ਕੀਤੀ, ਉਹ ਸਾਰੀ ਮੈਂ ਆਪਦੇ ਹੱਥੀਂ ਜਿਹੜਾ ਬਣਾ ਕੇ ਦਿੱਤੀ।
ਹੂੰ। ਹੂੰ।
ਉਹੀ ਨਹੀਂ, ਮੈਂ ਦੋ ਸਾਲ ਉਰੇ ਵੀ ਰਿਹਾ ਪਿਛਲੇ ਸਮੇਂ ਦਰਮਿਆਨ, ਉੱਥੇ ਵੀ ਮੈਂ ਘਰਦਿਆਂ ਤੋਂ ਇੱਕ ਰੁਪਈਆ ਨਹੀਂ ਲਿਆ।
ਹੂੰ। ਹੂੰ।
ਹਾਲਾਂਕਿ ਸਾਡਾ ਜਿਹੜਾ ਕੰਸਟਰਕਸ਼ਨ ਦਾ ਕੰਮ ਹੈ, ਸਾਡਾ ਮੇਰਾ ਬ੍ਰਦਰ ਹੈ ਜਿਹੜਾ, ਅਸੀਂ ਜੁਆਇੰਟ ਫੈਮਿਲੀ ਹੈ,
ਜੀ,
ਹੂੰ।
ਉਹ ਜਿਹੜਾ ਕੰਸਟਰਕਸ਼ਨ ਦਾ ਕੰਮ ਕਰਦੇ, ਛੇ ਸੱਤ ਸਾਡੇ ਕੰਪੈਕਟਰ ਨੇ ਔਰ ਫੋਕਲੈਟ ਮਸ਼ੀਨਾਂ, ਹੋਰ ਕਈ ਕੰਮ ਨੇ ਜਿਹੜੇ ਉਹ ਸਗੋਂ ਮੇਰੇ ਨਾਲ ਲੜਦੇ ਸੀ ਕਿ ਤੂੰ ਮੋਹਾਲੀ ਕੀ ਕਰਦਾ, ਤੂੰ
ਹੂੰ
ਹੂੰ।
ਉਰੇ ਨਹੀਂ ਆਉਂਦਾ, ਇੱਥੇ
ਹੂੰ।
ਹੂੰ
ਆਪਾਂ ਉਹ ਕਰ ਰਹੇ ਨੇ। ਮੈਂ ਉਰੇ ਆਪਦੇ ਹੱਥੀਂ ਕੰਮ ਕਰਦਾ ਰਿਹਾ। ਉਰੇ ਵੀ ਦੋ ਸਾਲ ਮੈਂ ਰਹਿ ਕੇ ਗਿਆ ਉਰੇ ਮੋਹਾਲੀ ਦੇ ਵਿੱਚ,
ਹੂੰ
ਅੱਛਾ।
ਕਿਉਂਕਿ ਕੰਮ ਕਰਨ ਲੱਗੇ ਕਦੇ ਬੰਦੇ ਨੂੰ ਸ਼ਰਮਿੰਦਗੀ ਮਹਿਸੂਸ ਨਹੀਂ ਕਰਨੀ ਚਾਹੀਦੀ। ਜਿਹੜਾ ਬੰਦਾ ਸ਼ਰਮਿੰਦਗੀ ਮਹਿਸੂਸ ਕਰਦਾ ਉਹ ਕਦੇ ਅੱਗੇ ਨਹੀਂ ਵੱਧ ਸਕਦਾ।
ਉਹਨਾਂ ਚੀਜ਼ਾਂ ਦਾ ਬੈਨੀਫਿਟ ਹੁਣ ਇਸ
ਹੂੰ
ਨਹੀਂ ਸਰ, ਬਿਲਕੁਲ, ਅਸੀਂ ਤਾਂ ਕਦੇ ਇਹ ਚੀਜ਼ ਸੋਚੀ ਹੀ ਨਹੀਂ ਹੈ।
ਪ੍ਰੋਫੈਸ਼ਨ 'ਚ ਮਿਲਦਾ ਹੋਣਾ।
ਸਾਨੂੰ ਤਾਂ ਅੱਜ ਵੀ ਮੈਂ ਮੰਤਰੀ ਹਾਂ, ਜੇ ਕੁਰਸੀਆਂ ਲੱਗੀਆਂ ਪੈਣ, ਜਿਹੜੇ ਮੇਰੀਆਂ ਭੈਣਾਂ ਥੱਲੇ ਬੈਠੇ ਨੇ, ਮੇਰੀ ਕੋਸ਼ਿਸ਼ ਹੁੰਦੀ ਆ ਵੀ ਮੈਂ ਭੈਣਾਂ ਦੇ ਬਰਾਬਰ ਬੈਠਾਂ, ਕਿਉਂਕਿ ਉਹ ਸਾਡੀ ਜਨਨੀ ਹੈ, ਉਹ ਸਾਡੀ ਭੈਣ ਹੈ, ਸਾਡੀ ਮਾਤਾ ਹੈ।
ਹੂੰ। ਹੂੰ। ਹੂੰ।
ਫਿਰ ਅਸੀਂ ਉੱਤੇ ਹੋ ਕੇ ਬੈਠਣ ਦਾ ਕੀ ਤੁਕ?
ਬਿਲਕੁਲ ਠੀਕ ਹੈ। ਹੂੰ।
ਚਲੋ ਇੱਕ ਆਖਰੀ ਸਵਾਲ, ਸਮਾਂ ਖਤਮ ਹੋ ਚੱਲਿਆ। ਤੁਸੀਂ ਨਾ ਸੋਸ਼ਲ ਮੀਡੀਆ ਤੇ ਕਈ ਵਾਰ ਟਰੋਲ ਬਹੁਤ ਹੁੰਦੇ ਹੋ, ਤੁਸੀਂ ਨੋਟ ਕਰਦੇ ਹੋ, ਮੈਂ ਤੁਹਾਡਾ ਇੰਸਟਾ ਦੇਖ ਰਿਹਾ ਹਾਂ, ਬਾਈ ਤੇਈ ਹਜ਼ਾਰ ਲੋਕ ਤੁਹਾਨੂੰ ਫੋਲੋ ਕਰਦੇ ਆ, ਤੁਸੀਂ ਸਿਰਫ ਗਿਆਰਾਂ ਨੂੰ। ਇਹ ਖੁਦ ਚਲਾਉਂਦੇ ਹੋ, ਕੌਣ ਚਲਾਉਂਦਾ? ਇਹ ਸੋਸ਼ਲ ਮੀਡੀਆ ਸਵਾਲ ਜ਼ਰੂਰੀ ਹੈ ਅੱਜ ਦੇ ਜ਼ਮਾਨੇ 'ਚ।
ਨਹੀਂ, ਮੈਂ ਆਪ ਹੀ ਉਹ ਕਰਦਾ।
ਖੁਦ ਖੁਦ ਕਰਦੇ ਹੋ। ਤੁਸੀਂ ਦੇਖਦੇ ਰਹਿੰਦੇ ਹੋ, ਕਈ ਵਾਰ ਮੀਮਸ ਬਣਦੇ ਆ, ਕੋਈ ਹੋਰ ਟ੍ਰੋਲਿੰਗ ਸ਼ੁਰੂ ਹੋ ਜਾਂਦੀ ਹੈ, ਉਹਨੂੰ ਕਿਵੇਂ ਦੇਖਦੇ ਹੋ? ਕੋਈ ਯਾਦ ਹੋਵੇ ਕਿ ਹਾਂ ਮੈਂ ਦੇਖਿਆ ਜੀ, ਮੈਨੂੰ ਬੜਾ ਹਾਸਾ ਆਇਆ।
ਕਈ ਵਾਰੀ ਬੋਝ, ਜੇ ਕੋਈ ਦੋ ਗਲਤ ਕਮੈਂਟ ਕਰ ਦੇਣ, ਕਈ ਵਾਰੀ ਬੰਦੇ ਦੇ ਅਸਰ ਕਰ ਜਾਂਦਾ, ਕਿਉਂਕਿ ਉਹਨਾਂ ਚੀਜ਼ਾਂ ਤੋਂ ਉੱਪਰ ਉੱਠ ਚੁੱਕੇ ਹੋ ਜਾਂ ਹਲੇ?
ਇੱਕ ਮੈਂ ਤੁਹਾਨੂੰ ਗੱਲ ਦੱਸਾਂ, ਇਹ ਬੜੀਆਂ ਛੋਟੀਆਂ ਗੱਲਾਂ ਨੇ।
ਹਾਂ, ਹੂੰ
ਜੇ ਜੇ ਤੁਸੀਂ ਇਸ ਫੀਲਡ 'ਚ ਆ ਕੇ ਐਦਾਂ ਰਿਐਕਟ ਕਰੋਗੇ ਤਾਂ ਤੁਸੀਂ ਕਦੇ ਅੱਗੇ ਨਹੀਂ ਵੱਧ ਸਕਦੇ, ਕਦੇ ਵੀ ਅੱਗੇ ਨਹੀਂ ਵੱਧ ਸਕਦੇ।
ਹੂੰ ਸਰਵਾਈਵ ਨਹੀਂ ਕਰ ਸਕਦੇ। ਠੀਕ ਹੈ, ਬਿਲਕੁਲ ਠੀਕ ਗੱਲ ਹੈ।
ਉਹ ਤੁਸੀਂ ਕਮੈਂਟ ਪੜ੍ਹਨ ਦੀ ਲੋੜ ਹੀ ਨਹੀਂ ਹੈ,
ਹਾਂ, ਹੂੰ
ਹੂੰ
ਤੁਹਾਡੇ ਮੀਮ ਬਣ ਰਹੇ ਨੇ, ਤੁਸੀਂ ਫਿਰ ਵੀ ਪਪੂਲਰ ਹੋ ਰਹੇ ਹੋ।
ਬਣਨ ਦਿਓ।
ਸੋ ਇਸ ਕਰਕੇ ਤੁਹਾਨੂੰ
ਤੁਹਾਡੇ ਫਰੀਦਕੋਟ ਵਾਲੇ ਇਨਸੀਡੈਂਟ 'ਚ ਵੀ ਬਹੁਤ ਬਣੇ, ਤੁਹਾਡੇ ਫਰੀਦਕੋਟ ਵਾਲੇ ਇਨਸੀਡੈਂਟ 'ਚ ਬਹੁਤ ਬਣੇ ਸੀ।
ਉਹ ਤਾਂ ਪਪੂਲਰ ਹੋ ਰਹੇ ਹੋ ਤਾਂ ਹੀ ਮੀਮ ਬਣ ਰਹੇ, ਬਹੁਤ ਮੀਮ ਬਣੇ ਆ।
ਸਰ, ਮੈਂ ਕਦੇ ਵੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਜੋ ਅਸੀਂ ਹੰਢਾਇਆ ਆਪਦੇ ਪਿੰਡੇ ਤੇ,
ਹੂੰ ਹੂੰ
ਹੂੰ
ਅਸੀਂ ਉਸੇ ਕਰਕੇ ਇੰਨਾ ਤੜਫਦੇ ਨਹੀਂ, ਅਸੀਂ ਵੀ ਲੋਕਾਂ ਵਾਂਗੂ ਚੁੱਪ ਕਰ ਸਕਦੇ ਸੀਗੇ।
ਹੂੰ
ਸੋ ਇਸ ਕਰਕੇ ਜਦੋਂ ਤੁਸੀਂ ਆਪਦੇ ਪਿੰਡੇ ਤੇ ਕੋਈ ਦਰਦ ਹੰਢਾਉਂਦੇ ਹੋ ਤਾਂ ਉਹ ਤੁਹਾਨੂੰ ਲੋਕਾਂ ਦਾ ਦਰਦ ਤੁਹਾਨੂੰ ਆਪ ਮਹਿਸੂਸ ਹੁੰਦਾ ਕਿ ਬਾਕੀ ਇਹਦੀ ਥਾਵੇਂ ਮੈਂ ਖੜਾ।
ਹੂੰ ਹੂੰ
ਹੂੰ
ਸੋ ਇਸ ਕਰਕੇ ਬਾਕੀ ਕੋਈ ਜਾਣ ਕੇ ਨਹੀਂ ਕੋਈ ਚੀਜ਼ਾਂ ਹੁੰਦੀਆਂ, ਉਹ ਅਣਜਾਣੇ 'ਚ ਹੋ ਜਾਂਦੀਆਂ ਨੇ।
ਇਹ ਤਾਂ ਹੈ। ਨਹੀਂ ਚਲੋ, ਅੱਜ ਸਬੱਬ ਬਣਿਆ, ਆਪਾਂ ਗੱਲਬਾਤ ਕਰ ਰਹੇ ਸੀ ਤਾਂ ਕੁਝ ਗੱਲਾਂ ਹਟ ਕੇ ਕਰ ਲੈਣੀਆਂ ਚਾਹੀਦੀਆਂ, ਕਿਉਂਕਿ ਤੁਹਾਡੀ ਇੱਕ ਰੀਅਲ ਪਿਕਚਰ ਪਤਾ ਚੱਲ ਜਾਂਦਾ ਕਿ ਤੁਹਾਡੀ ਤੁਹਾਡੇ ਵਿਚਾਰ ਕਿਸ ਤਰ੍ਹਾਂ ਦੇ ਉਸ ਚੀਜ਼ ਨੂੰ ਲੈ ਕੇ, ਜਾਂ ਉਹ ਪਿਛਲੇ ਸਮੇਂ 'ਚ ਉਹ ਚੀਜ਼ਾਂ ਕਿਉਂ ਹੋਈਆਂ, ਕਈ ਵਾਰੀ ਕਲੈਰਿਟੀ ਆ ਜਾਂਦੀ ਹੈ।
ਨਹੀਂ, ਬਿਲਕੁਲ ਦੇਖੋ, ਮੇਰਾ ਮੇਰਾ ਕੁਦਰਤੀ ਹੋਇਆ, ਮੈਂ ਥੋੜਾ ਜਿਹਾ ਇਹ ਵੀ ਹੈ ਕਿ ਬਹੁਤ ਕਹਿੰਦੇ ਨੇ ਗੁੱਸਾਖੋਰ ਹੈ, ਗੁੱਸਾਖੋਰ ਨਹੀਂ ਹਾਂ ਮੈਂ।
ਇਹ ਮਕਸਦ ਸੀ ਸਾਡਾ ਸਵਾਲ ਪੁੱਛਣ ਦਾ। ਹੂੰ
ਮੈਂ ਉਹਨਾਂ ਵਾਸਤੇ ਗੁੱਸਾਖੋਰ ਹਾਂ ਜਿਹੜੇ ਵਿੰਗੇ ਟੇਢੇ ਕੰਮ ਲੈ ਕੇ ਆਉਂਦੇ ਨੇ ਕਿ ਆਹ ਵਿੰਗਾ ਕੰਮ ਹੈ, ਇਹਨੂੰ ਕਰ।
ਮੈਂ ਤਾਂ ਇਨਫੈਕਟ ਇਹ ਕਹਿਣ ਲੱਗਿਆ ਸੀ ਕਿ ਮਹਿਕਮਾ ਹੀ ਸ਼ਾਇਦ ਤੁਹਾਨੂੰ ਤਾਂ ਦਿੱਤਾ ਗਿਆ ਕਿ ਹਰਜੋਤ ਬੈਂਸ ਜਾਂ ਮੀਤ ਹੇਅਰ ਹੋਰੀ ਨਰਮ ਸੀ, ਤਾਂ ਉਹਨਾਂ ਨੇ ਕਿਹਾ ਤਿੱਖੇ ਬੰਦੇ ਨੂੰ ਦਿਓ ਜਿਹੜਾ ਮਾਈਨਿੰਗ।
ਨਹੀਂ, ਚਲੋ ਇਹ ਤਾਂ ਇਹ ਤਾਂ ਆਪਣਾ ਤਾਂ ਸੁਭਾਅ ਹੀ ਹੁੰਦਾ ਹੀ। ਦੇਖੋ ਕਿਹੋ ਜਿਹਾ ਤੁਸੀਂ ਉਹਨੂੰ ਕਦੇ ਚੇਂਜ ਨਹੀਂ ਕਰ ਸਕਦੇ, ਕਦੇ ਵੀ ਚੇਂਜ ਨਹੀਂ ਕਰ ਸਕਦੇ।
ਠੀਕ ਹੈ।
ਮੈਂ ਹਲਕੇ 'ਚ ਵੀ ਜਾਂਦਾ, ਮੈਂ ਕਿਹਾ ਜਿਹੜਾ ਮਰਜ਼ੀ ਮੇਰੇ ਲਵੇ ਆ ਗਿਆ।
ਹੂੰ ਹੂੰ
ਮੈਂ ਜਦੋਂ ਐਮ ਐਲ ਏ ਸੀਗਾ ਉਦੋਂ ਮੈਂ ਸਵੇਰੇ ਸਾਢੇ ਛੇ ਵਜੇ ਘਰੋਂ ਪੈਦਲ ਹੀ ਲੰਘ ਜਾਂਦਾ ਸੀ ਵੀ ਜਾ ਕੇ ਰੈਸਟ ਹਾਊਸ 'ਚ ਬੈਠਣਾ, ਜਦੋਂ ਤੱਕ ਲੋਕ ਆਈ ਜਾਂਦੇ ਨੇ ਮੈਂ ਉਹਨਾਂ ਨੂੰ ਮਿਲਣਾ, ਉਹਨਾਂ ਦੇ ਕੰਮ ਕਰ, ਜਦੋਂ ਉਹਨੋਂ ਹਟ ਕੇ ਆਪਦਾ ਉੱਠ ਕੇ ਆਪਦਾ ਕੰਮ
ਹੂੰ ਹੂੰ
ਹੂੰ
ਕਰ।
ਠੀਕ ਹੈ।
ਚਲੋ ਸੁਭਾਅ ਤਾਂ ਤੁਹਾਡੇ ਦੋਵੇਂ ਦੇਖ ਲਏ, ਤੁਹਾਡਾ ਸੁਭਾਅ ਉਹ ਫਰੀਦਕੋਟ ਵਾਲਾ ਵੀ ਦੇਖ ਲਿਆ ਤੇ ਕਿਸੇ ਵਿਆਹ 'ਚ ਪਾਇਆ ਭੰਗੜਾ ਤੇ ਬੋਲੀਆਂ ਵੀ ਸੁਣ ਲਈਆਂ ਲੋਕਾਂ ਨੇ, ਐਸੀ ਗੱਲ ਨਹੀਂ, ਉਹ ਵੀ ਖੂਬ ਖੂਬ ਚਰਚਾ 'ਚ ਰਹੇ।
ਨਹੀਂ, ਇਹ ਇਹ ਤਾਂ ਇਹ ਕੁਦਰਤੀ ਮੈਂ, ਕਿਉਂਕਿ ਮੈਂ ਸਭ ਨਾਲ ਹੱਸ ਖੇਲ ਕੇ ਮਿਲਦਾ, ਮੇਰਾ ਇਹ ਨਹੀਂ ਐਟੀਟਿਊਡ ਨਹੀਂ ਹੈ ਕਿ ਉਹ ਮੇਰੇ ਲਵੇ ਆਊਗਾ, ਚਾਹੇ ਕੋਈ ਆਮ ਵਰਕਰ ਵੀ ਖੜਾ, ਮੈਂ ਉਹਦੇ ਲਵੇ ਚੱਲ ਕੇ ਚੱਲ ਜਾਣਾ ਵੀ ਇਹ ਨਾ ਮਹਿਸੂਸ ਕਰੇ ਵੀ ਪਤਾ ਨਹੀਂ ਮੰਤਰੀ ਬਣ ਕੇ ਉਹ ਕਰਿਆ।
ਹੂੰ
ਪਰ ਜਿੱਥੇ ਕਿਤੇ ਕੋਈ ਭੰਗੜਾ ਪੈਂਦਾ ਹੋਵੇ, ਅਸੀਂ ਪੰਜਾਬੀ ਹਾਂ, ਸਾਡਾ ਪੈਰ ਮੱਲੋ ਮੱਲੀ
ਜੀ
ਸਹੀ ਗੱਲ।
ਉੱਠ ਜਾਂਦਾ। ਸੋ ਇਸ ਕਰਕੇ ਉਹ ਕੁਦਰਤੀ ਕੋਈ ਗੱਲ ਨਹੀਂ ਸਰ, ਨਵੇਂ ਸਾਲ ਨਵੇਂ ਸਾਲ ਤੇ
ਅਗਲੀ ਵਾਰੀ ਅਗਲੀ ਵਾਰੀ ਅਸੀਂ ਢੋਲੀ ਵੀ ਬੁਲਾ ਲੈਣਾ ਕਿ ਭੰਗੜੇ ਵਾਲੀ ਕਸਰ ਵੀ ਕੱਢ ਹੀ ਲਈਏ।
ਹਾਂ, ਉਹਦੇ 'ਚ ਇਹ ਨਹੀਂ ਸੋਚਣਾ ਵੀ ਲੋਕ ਕੀ ਕਹਿਣਗੇ।
ਕੱਢ ਦਾਂਗੇ।
ਚਲੋ
ਸਰ ਸਰ ਤੁਹਾਡੇ ਜੋ ਤੁਹਾਨੂੰ ਠੀਕ ਲੱਗਦਾ ਤੁਸੀਂ ਉਹ ਕਰੋ, ਇਹ ਤਾਂ ਚੱਲਦਾ ਹੀ ਰਹਿਣਾ ਇਹ ਕੰਮ, ਇਹ ਇਹ ਤੇ ਜ਼ਿਆਦਾ ਵਰੀ ਨਹੀਂ ਕਰਨ ਦੀ ਲੋੜ।
ਹੂੰ, ਉਹ ਕਰਨਾ। ਠੀਕ ਹੈ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਚਲੋ ਸ਼ੁਕਰੀਆ ਸਰ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ।
Thank you, thank you.
ਬਹੁਤ ਸਾਰੇ ਡਿਪਾਰਟਮੈਂਟ ਤੁਹਾਡੇ ਕੋਲ ਹੈਗੇ ਨੇ, ਬਹੁਤ ਸਾਰੇ ਸਵਾਲ ਅਜੇ ਸਾਡੇ ਕੋਲ ਵੀ ਰਹਿ ਗਏ, ਅੱਜ ਸਮਾਂ ਇੰਨੀ ਇਜਾਜ਼ਤ ਨਹੀਂ ਦੇ ਰਿਹਾ।
ਚਲੋ।
ਸ਼ੁਕਰੀਆ ਸਰ, ਬਹੁਤ ਬਹੁਤ ਧੰਨਵਾਦ।